ਇੱਦਾਂ ਸਵੇਰੇ ਦੋ ਇੰਜੈਕਸ਼ਨ ਚੱਕੇ ਆ ਇਹਦੇ ਕੋਲੋਂ, ਦੋ ਇੰਜੈਕਸ਼ਨ ਸੀਗੇ, ਇੱਕ ਤਾਂ ਅੱਧਾ ਲੱਗਿਆ ਹੋਇਆ ਸੀ, ਇੱਕ ਉਵੇਂ ਭਰਿਆ ਪਿਆ ਗਾ ਵੀ।
ਦੋ ਇੰਜੈਕਸ਼ਨ।
ਘਰੇ ਇੰਜੈਕਟ ਕੀਤਾ ਸਵੇਰ ਦੇ ਟਾਈਮ, ਪਤਾ ਹੀ ਨਹੀਂ ਲੱਗਣ ਲੱਗਿਆ ਵੀ ਚਾਹ ਪੀਤੀ ਆ ਵਧੀਆ, ਉੱਠ ਕੇ ਸਾਰੇ ਮੱਝਾਂ ਨੂੰ ਕੱਖ ਪਏ ਆ, ਉਹ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਲਾ ਗਿਆ ਇਹ।
ਪੂਰਾ ਭਰੋਸਾ ਸੀਗਾ ਵੀ ਬੁਢਾਪੇ ਦੀ ਆਪਣਾ ਲਾਠੀ ਹੈ, ਪਰ ਲਾਠੀ ਟੁੱਟ ਗਈ। ਬਾਈ ਜੀ ਪੰਜ ਛੇ ਸਾਲ ਦਾ ਲਾਉਂਦਾ ਸੀਗਾ, ਆਪਣਾ ਸੈਂਟਰ ਸੁੰਟਰ ਦੋ ਤਿੰਨ ਵਾਰੀ ਪਹੁੰਚਾਇਆ, ਆ ਕੇ ਫੇਰ ਲੱਗ ਜਾਂਦਾ ਸੀਗਾ, ਕਿਉਂਕਿ ਮਿਲਦਾ ਇੱਥੇ ਵਿਕਦਾ, ਕਾਂਸ ਵਾਲੇ ਵਿਕਦਾ, ਪੁੱਚੋ ਮੰਡੀ ਵਿਕਦਾ, ਪੱਕੀ ਪੁੱਚੋ ਮਿਲਦਾ, ਪੂਲੇ ਮਿਲਦਾ, ਜਿੱਥੋਂ ਮਰਜ਼ੀ ਲੈ ਲਓ।
ਭਗਵੰਤ ਮਾਨ ਸਿਆਂ, ਤੂੰ ਇਹ ਕਹਿ ਕੇ ਆਇਆ ਸੀਗਾ ਚਾਰ ਦਿਨਾਂ ਦਾ, ਤੈਨੂੰ ਚਾਰ ਸਾਲ ਦੇ ਤੇ ਉਹ ਪੰਜਾਬ ਦੇ ਗੌਰਮੈਂਟ ਲੋਕਾਂ ਨੇ ਤੇ ਮਰ ਜਾ ਗੈਰਤ ਨਾ, ਜੇ ਤੇਰੇ ਜਵਾਕ ਜੱਲੇ ਹੈਗੇ ਆ ਤਾਂ ਉਹਨਾਂ ਕੰਨੀ ਦੇਖ ਕੇ ਮਾੜਾ ਮੋਟਾ ਕਰਦੇ ਜੇ ਕਰ ਸਕਦਾ, ਨਹੀਂ ਮਰ ਜਾ ਪਰੇ ਨਾ ਚੱਪਣੀ ਚ ਨੱਕ ਡੁਬੋ। ਨਸ਼ੇ ਦੇ ਵਿਰੁੱਧ ਤੇ ਇੱਥੋਂ ਇੱਕ ਇੱਕ ਪਰਸੈਂਟ ਵੀ ਕੰਮ ਨਹੀਂ ਹੋਇਆ, ਇੱਕ ਪਰਸੈਂਟ ਵੀ। ਹੋਮ ਡਿਲੀਵਰੀ ਆ ਸੱਥਰ ਤੇ ਬੈਠਾ ਮੰਗਾ ਦਿੰਨੇ ਆ ਅਸੀਂ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਸਾਡੇ ਤਾਇਆ ਜੀ ਦੀ ਮੌਤ ਹੋਈ ਤੇ ਬੰਦਾ ਸਾਈਕਲ ਤੇ ਦੇ ਕੇ ਗਿਆ ਉੱਥੇ ਵਿੱਚ ਸਾਡੇ ਜਿਹੜੇ ਜਵਾਕ ਬੈਠੇ ਸੀ ਉਹਨਾਂ ਨੂੰ ਮੈਂ ਅੱਖੀਂ ਦੇਖਿਆ ਹੋਇਆ ਵੀ ਉਹ ਡਿਲੀਵਰੀ ਦੇ ਗਿਆ।
ਤੇ ਮੈਂ ਸਵਾਲ ਇਹੀ ਪੁੱਛਦਾ ਭਗਵੰਤ ਮਾਨ ਨੂੰ ਵੀ ਉਹ ਐਸ ਐਚ ਓ ਦੱਸ ਸਾਨੂੰ ਕਿਹੜੇ ਤੇ ਮੈਂ ਕਾਰਵਾਈ ਕੀਤੀ ਹੈ ਤੂੰ, ਵੀ ਅੱਜ ਤੱਕ ਇੱਕ ਵੀ ਐਸ ਐਚ ਓ ਤੇ ਕਾਰਵਾਈ ਕੀਤੀ ਹੋਵੇ। ਇਹਨੇ ਜਿਹੜਾ ਬਿਆਨ ਦਿੱਤਾ ਸੀ ਨਾ ਵੀ ਉੱਥੋਂ ਇਲਾਕੇ ਦਾ ਐਸ ਐਚ ਓ ਜ਼ਿੰਮੇਵਾਰ ਹੋਊਗਾ ਜੇ ਕੋਈ ਨੌਜਵਾਨ ਦੀ ਮੌਤ ਹੁੰਦੀ ਹੈ, ਹੁਣ ਇਹਦਾ ਪਰਚਾ ਬਣੂਗਾ ਐਸ ਐਚ ਓ ਤੇ? ਇੱਥੇ ਸਾਡੇ ਪਿੰਡ ਆਇਆ ਸੀਗਾ ਉਹ ਜਗਸੀਰ ਮਾਸਟਰ, ਗੁੱਡੂ ਮਾਸਟਰ ਕਹਿੰਦੇ ਜਿਹਨੂੰ, ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਸੀਗਾ ਤੇ ਸਾਨੂੰ ਉੱਥੇ ਅਸੀਂ ਆਖਿਆ ਵੀ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾ। ਸਾਨੂੰ ਕਹਿੰਦਾ ਮੈਂ ਤੁਹਾਡੇ ਸਵਾਲਾਂ ਦੇ ਕਾਹਦੇ ਜਵਾਬ ਦੇਵਾਂ, ਮੈਂ ਤਾਂ ਕਹਿੰਦਾ ਸਮਾਂ ਤੁਹਾਡੇ ਨਾਲ ਵੇਖੂੰਗਾ।
ਤੇ ਭੁੱਚੋ ਕਲਾਂ ਵਗ ਜਾਓ ਜਾਂ ਸਾਡੇ ਪਿੰਡ ਲਹਿਰੇ ਬੇਗੇ ਤੋਂ ਕੱਸੀ ਜਾਂਦੀ ਆ ਇੱਕ, ਉੱਥੇ ਜਾ ਵੜੋ, ਉੱਥੇ ਤੁਹਾਨੂੰ ਆਪ ਆਮ ਹੀ ਸਰਿੰਜਾਂ ਮਿਲਣਗੀਆਂ। ਸਵੇਰੇ ਸ਼ਾਮ ਮੁੰਡੇ ਉੱਥੇ ਖੜ੍ਹ ਕੇ ਚਿੱਟੇ ਲਾਉਂਦੇ ਆ।
ਚਿੱਟਾ ਮੰਨ ਲਓ ਇਹ ਨਸ਼ਾ ਮਹਿੰਗਾ ਆ, ਫਿਰ ਜਿਹੜਾ ਤੁਹਾਡਾ ਭਰਾ ਸੀਗਾ ਕਿੱਥੋਂ ਇੰਤਜ਼ਾਮ ਕਰਦਾ ਸੀ ਜਾਂ ਕਿੱਥੋਂ ਪੈਸੇ ਲੈ ਕੇ ਜਾਂਦਾ ਸੀ?
ਬਈ ਚੋਰੀ ਚੋਰੀਆਂ ਵੀ ਕਰਦੇ ਆ, ਘਰ ਖਾਲੀ ਕਰਤਾ ਸੀ ਇੱਥੋਂ ਦੀ ਕਿ ਵੀ ਕਣਕ, ਘਿਓ, ਖੰਡ ਕੁਛ ਵੀ ਨਹੀਂ ਸੜਦਾ ਸੀ, ਮਾੜਾ ਜਿਹਾ ਦਾਅ ਲੱਗਣ ਦੀ ਵਾਰੀ ਲੱਗਦੀ ਹੁੰਦੀ ਸੀਗੀ, ਐਂ ਨਹੀਂ ਪਤਾ ਲੱਗਦਾ ਸੀ ਕਦੋਂ ਉਹ ਚੱਕ ਕੇ ਲੈ ਜਾਂਦੇ ਸੀ।
ਸਮਾਨ ਲੈ ਜਾਂਦਾ।
ਜੇ ਅਸੀਂ ਗੋ ਕਹਿ ਦਿੰਦੇ ਆ ਵੀ ਗੁਪਤ ਸੂਚਨਾ ਦੇ ਦਿਓ, ਗੁਪਤ ਸੂਚਨਾ ਦੇਣ ਵਾਲੇ ਦਾ ਵੀ ਨਾਂ ਦੇ ਧਰ ਦਿੰਦੇ ਆ ਮੂਹਰੇ।
ਦੱਸ ਦਿੰਦੇ ਆ ਉਹ।
ਹਾਂ, ਦੱਸ ਦਿੰਦੇ ਆ ਵੀ ਤੁਹਾਡੇ ਭਈ ਆਹ ਦੇ ਕੇ ਗਏ ਆ। ਹੁਣ ਉਹਦਾ ਵੀ ਅਸੀਂ ਕੀ ਕਰੀਏ, ਹੁਣ ਡਰਦੇ ਲੋਕ ਦੱਸਦੇ ਵੀ ਨਹੀਂ ਗੇ।
ਇੱਥੇ ਸਾਡੇ ਆਇਆ ਐਮ ਐਲ ਏ ਵੀ ਕਹਿੰਦੇ ਆ ਨਸ਼ਾ ਮੁਕਤ ਕਰਿਆਗਾ, ਯੁੱਧ ਨਸ਼ਿਆਂ ਦਾ ਜੀ।
ਹਾਂ, ਯੁੱਧ ਨਸ਼ਾ ਵਿਰੁੱਧ ਚਲਾਇਆ ਜਾ।
ਇਹ ਬੱਚੇ ਨੇ ਮੈਨੂੰ ਆਪ ਕਿਹਾ, ਕਹਿੰਦਾ ਡੈਡੀ ਜਾ ਕੇ ਬੋਲ ਉੱਥੇ ਵੀ ਜੇ ਨਾ ਮੈਨੂੰ ਪੈਸੇ ਫੜਾਓ ਮੈਂ ਲਿਆ ਕੇ ਦਿੰਦਾ, ਜੇ ਹਟੇ ਤਾਂ ਸਾਡੀ ਜ਼ਿੰਦਗੀ ਬਚ ਜੂਗੀ।
ਸਾਡਾ ਐਮ ਐਲ ਏ ਸਾਹਿਬ ਆ, ਜੇ ਇਹਦੇ ਕੋਲੇ ਹੋਰ ਕੋਈ ਕੰਮ ਨਹੀਂ ਨਾ ਤੇ ਤੂੰ ਭੋਗ ਵੀ ਨਹੀਂ ਭੁਗਤ ਹੋਣੇ। ਇਹ ਐਮ ਐਲ ਏ ਸਾਰੇ ਕੰਮ ਛੱਡ ਦੇ ਨਾ ਤੇ ਮੁੰਡੇ ਮਰਿਆਂ ਦੇ ਭੋਗਾਂ ਤੇ ਨਹੀਂ ਜਾਇਆ ਜਾਣਾ। ਇਹ ਤੋਂ ਏਰੀਆ ਦੇਖ ਲਓ ਵੀ ਕਿੱਡਾ, ਸਾਡੇ ਚੌਹੱਤਰ ਦੇ ਨੇੜੇ ਪਿੰਡ ਹੈ ਤੇ ਰੋਜ਼ ਦੇ ਦਸ ਮਰਦੇ ਤੇ ਦਸਾਂ ਦੇ ਭੋਗ ਤੇ ਪਹੁੰਚਿਆ ਨਹੀਂ ਜਾਣਾ, ਉਦੋਂ ਨੂੰ ਭੋਗ ਪੈ ਜਾਣਾ। ਜੇ ਮੇਰਾ ਭਾਈਚਾਰਾ ਮਰਦਾ, ਮੈਂ ਜਿਉਂ ਕਿ ਨਹੀਂ ਕੋਈ ਕਰਦਾ, ਭਗਵੰਤ ਮਾਨ ਸਿਆ ਤੇਰੀ ਪਬਲਿਕ ਮਰਦੀ ਹੈ, ਤੂੰ ਜਿਉਂ ਕਿ ਕਿਹਨੂੰ ਦਿਖਾਏਂਗਾ?
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਲਗਾਤਾਰ ਦਾਅਵਾ ਕਰ ਰਹੀ ਹੈ ਕਿ ਨੱਬੇ ਪਰਸੈਂਟ ਨਸ਼ਾ ਅਸੀਂ ਮੁਕਾ ਦਿੱਤਾ, ਅਰਵਿੰਦ ਕੇਜਰੀਵਾਲ ਦਾ ਇਹ ਬਿਆਨ ਆ। ਉਸ ਤੋਂ ਬਾਅਦ ਇੱਕ ਮੰਤਰੀ ਦਾ ਹੋਰ ਬਿਆਨ ਆਉਂਦਾ ਕਿ ਪੰਤਾਲੀ ਸੌ ਪਿੰਡਾਂ ਵਿੱਚੋਂ ਅਸੀਂ ਚਿੱਟਾ ਜਿਹੜਾ ਉਹ ਖਤਮ ਕਰ ਦਿੱਤਾ। ਪਰ ਇਸ ਤੋਂ ਪਹਿਲਾਂ ਵੀ ਅਸੀਂ ਲਗਾਤਾਰ ਦਿਖਾ ਰਹੇ ਹਾਂ ਪਿੰਡਾਂ ਦੇ ਵਿੱਚ ਜੋ ਕੁਝ ਵਾਪਰ ਰਿਹਾ, ਕਿਸ ਤਰੀਕੇ ਨਾਲ ਜਿਹੜੇ ਨੌਜਵਾਨ ਨੇ ਉਸੇ ਹੀ ਤਰ੍ਹਾਂ ਚਿੱਟੇ ਦੀ ਜਿਹੜੀ ਬਲੀ ਚੜ੍ਹ ਰਹੇ ਨੇ। ਇੱਕ ਅੱਜ ਹੋਰ ਨੌਜਵਾਨ ਜੋ ਕਿ ਇਕੱਤੀ ਜੁਲਾਈ ਨੂੰ ਇਸ ਚਿੱਟੇ ਦੀ ਭੇਂਟ ਚੜ੍ਹਦਾ ਆ। ਅਸੀਂ ਪਿੰਡ ਲਹਿਰਾ ਬੇਗਾ ਦੇ ਵਿੱਚ ਬੈਠੇ, ਹਲਕਾ ਭੁੱਚੋ ਦਾ ਇਹ ਪਿੰਡ ਆ। ਪਰਿਵਾਰ ਚਾਹੁੰਦਾ ਆਪਣਾ ਦੁੱਖ ਰੱਖਣਾ, ਕਿਉਂਕਿ ਬਹੁਤ ਘੱਟ ਪਰਿਵਾਰ ਹੁੰਦੇ ਆ ਜਿਹੜੇ ਬੋਲਦੇ ਨੇ। ਉਹਨਾਂ ਨੂੰ ਹੁੰਦਾ ਕਿ ਬੋਲਾਂਗੇ ਪਤਾ ਨਹੀਂ ਕਿਉਂ ਪ੍ਰਸ਼ਾਸਨ ਡਰਾਉਂਦਾ ਧਮਕਾਉਂਦਾ ਵੀ ਇਹ ਸਾਰਾ ਕੁਝ ਤੁਹਾਨੂੰ ਪਹਿਲਾਂ ਅਸੀਂ ਦਿਖਾਉਂਦੇ ਰਹਿੰਦੇ ਹਾਂ। ਤਾਂ ਉਸ ਵੀਰ ਦੇ ਵੱਡੇ ਬਾਈ ਨੇ, ਬਾਈ ਕੀ ਘਟਨਾ ਵਾਪਰਦੀ ਹੈ, ਕਿੰਨੀ ਉਮਰ ਸੀ, ਕੀ ਨਾਮ ਸੀ ਬਾਈ ਦਾ?
ਬਈ ਜਸਵੰਤ ਸਿੰਘ ਨਾਂ ਸੀਗਾ, ਊਂ ਕੱਪਾ ਕਹਿ ਦਿੰਦੇ ਸੀ। ਇਹ ਇਕੱਤੀ ਜੁਲਾਈ ਨੂੰ ਸਵੇਰੇ ਇੰਜੈਕਸ਼ਨ ਲਾ ਕੇ ਹੋ ਗਿਆ, ਇਹਦੀ ਡੈਥ ਹੋ ਗਈ ਅਤੇ ਇਹਨੂੰ ਪੰਜ ਤੋਂ ਛੇ ਸਾਲ ਹੋ ਗਏ ਸੀ ਵਿੱਚ ਦੀ। ਹੁਣ ਤਾਂ ਇਹਨੇ ਛੱਡਿਆ ਹੋਇਆ ਸੀ, ਛੇ ਮਹੀਨੇ ਹੋ ਗਏ ਸੀ ਇਹਨੂੰ। ਇਹ ਆਦੇਸ਼ ਮੈਡੀਕਲ ਵੀ ਲਾ ਕੇ ਆਇਆ, ਪਹਿਲਾਂ ਕਣਕਵਾਲ ਪਿੰਡ ਵੀ ਰਿਹਾ, ਉੱਥੇ ਗੁਰੂ ਘਰ 'ਚ ਵੀ ਇਹਨੇ ਨਸ਼ਾ ਛੱਡਿਆ ਗਾ। ਹੁਣ ਇਕੱਲੀ ਗੋਲੀ ਖਾਂਦਾ ਪੀਂਦਾ ਸੀਗਾ। ਪਤਾ ਨਹੀਂ ਹੁਣ ਇਹ ਤਿੰਨ ਚਾਰ ਦਿਨ ਦਾ ਇਹ ਕਿੱਧਰੋਂ ਲਿਆਉਣ ਲੱਗ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ। ਇਹ ਸਵੇਰੇ ਚਾਹ ਪੀਤੀ ਆ ਸਾਢੇ ਸੱਤ ਵਜੇ, ਉਸ ਤੋਂ ਬਾਅਦ ਸਾਨੂੰ ਸੱਤ ਪੰਜਾਹ 'ਤੇ ਪਤਾ ਲੱਗਿਆ ਵੀ ਇਹ ਕੰਮ ਪੂਰਾ ਹੋਇਆ ਪਿਆ ਗਾ। ਸਾਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਕਿੱਥੋਂ ਲਿਆਂਦਾ। ਵੀ ਹੁਣ ਦੱਸਣ ਦੇ ਅਨੁਸਾਰ ਪਤਾ ਲੱਗਦਾ ਵੀ ਭੁੱਚੋ ਵੱਲੀ ਗਏ ਸੀ, ਪਰ ਹੁਣ ਸਾਡੇ ਹੱਥ ਵੱਸ ਤਾਂ ਕੁਛ ਹੈ ਨਹੀਂ ਗਾ ਬਈ।
ਹੂੰ ਮਤਲਬ ਘਰੇ ਘਰੇ ਹੀ ਇੰਜੈਕਟ
ਹਾਂ, ਘਰੇ ਇੰਜੈਕਟ ਕੀਤਾ ਸਵੇਰ ਦੇ ਟਾਈਮ, ਪਤਾ ਹੀ ਨਹੀਂ ਲੱਗਣ ਲੱਗਿਆ ਵੀ ਚਾਹ ਪੀਤੀ ਆ ਵਧੀਆ, ਉੱਠ ਕੇ ਸਾਰੇ ਮੱਝਾਂ ਨੂੰ ਕੱਖ ਪਏ ਆ, ਉਹ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਲਾ ਗਿਆ ਇਹ। ਸਮਝੋ ਬਾਹਰ ਹੋਈ ਵੀ ਆ ਗੱਲ ਵੀ ਦਿਨੋਂ ਦਿਨ ਹੁਣ ਵਧੀ ਜਾਂਦੇ। ਇੱਕ ਸਾਡੇ ਪੰਜ ਮਹੀਨੇ ਪਹਿਲਾਂ ਸਾਡੇ ਗੁਆਂਢ 'ਚ ਵੀ ਮੁੰਡਾ ਐਂ ਚਿੱਟੇ ਦੇ ਨਾਲ ਹੀ ਮਰਿਆ।
ਚਿੱਟੇ ਦੇ ਨਾਲ ਹੁੰਦਾ।
ਹਾਂਜੀ ਬਈ, ਉਹਦੇ ਇੱਕ ਜਵਾਕ ਹੈ ਦੋ ਕੁ ਸਾਲਾਂ ਦਾ, ਉਹ ਵੀ ਸੇਮ ਉਮਰ ਦਾ ਹੀ ਸੀ, ਪੱਚੀ ਕੁ ਸਾਲ ਦਾ, ਅਤੇ ਉਹਦਾ ਵੀ ਘਰ ਉੱਜੜ ਗਿਆ ਬਈ।
ਇਹ ਇਹ ਤੁਹਾਡਾ ਬਾਈ ਜਿਹੜਾ, ਇਹਦਾ ਵਿਆਹ ਹੋਇਆ ਹੋਇਆ ਸੀ ਜਾਂ ਨਹੀਂ?
ਨਹੀਂ ਬਈ, ਇਹ ਕੁਆਰਾ ਸੀ ਹਜੇ, ਇਕੱਲਾ ਇਕੱਲਾ ਮੁੰਡਾ ਸੀਗਾ। ਹਾਂ, ਮੇਰੇ ਚਾਚੇ ਦਾ ਮੁੰਡਾ ਸੀਗਾ, ਇਕੱਲਾ ਹੀ ਸੀ ਬਈ ਜਮਾਂ।
ਇਕੱਲਾ ਹੀ ਸੀ।
ਹੁਣ ਤਾਂ ਬਸ ਕੁਛ ਰਿਹਾ ਹੀ ਨਹੀਂ, ਇੱਕ ਤਰ੍ਹਾਂ ਦੀ ਪੀੜ੍ਹੀ ਖਤਮ ਕਰਨ ਵਾਲਾ ਕੰਮ ਕਰ ਹੋ ਗਿਆ ਹੁਣ ਤਾਂ। ਹੁਣ ਤਾਂ ਸਰਕਾਰਾਂ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਰਕਾਰਾਂ ਮਾੜਾ ਨੱਥ ਤਾਂ ਪਾਉਣ, ਕਹਿ ਦਿੰਦੇ ਆ ਪਰ ਕੋਈ ਲੱਗਦਾ ਨਹੀਂ ਵੀ ਅਸਰ ਕਿਸੇ ਪਾਸੇ ਵਧਿਆ ਪਿਆ ਗਾ।
ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜ ਮਹੀਨੇ ਪਹਿਲਾਂ ਇੱਕ ਨੌਜਵਾਨ ਦੀ ਹੁੰਦੀ ਆ, ਉਦੋਂ ਬਾਅਦ ਸਰਕਾਰ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ। ਉਸ ਤੋਂ ਬਾਅਦ ਉਹ ਲਗਾਤਾਰ ਕਹਿ ਰਹੇ ਆ ਕਿ ਅਸੀਂ ਖਤਮ ਕਰਤਾ ਪਿੰਡਾਂ ਵਿੱਚੋਂ, ਸਾਨੂੰ ਹੁਣ ਸੁਨੇਹੇ ਆਉਂਦੇ ਆ ਕਿ ਸਾਡੇ ਪਿੰਡ 'ਚ ਖਤਮ ਹੋ ਗਿਆ। ਤੁਹਾਨੂੰ ਲੱਗਦਾ ਕਿ ਫਰਕ ਪਿਆ ਪਹਿਲਾਂ ਨਾਲੋਂ?
ਨਹੀਂ ਬਈ, ਕੋਈ ਨਹੀਂ ਵਧਿਆ ਗਾ, ਕੋਈ ਨਹੀਂ। ਐਵੇਂ ਆ ਮਹਿੰਗਾ ਸਸਤਾ ਜਿਵੇਂ ਮਰਜ਼ੀ ਲਾ ਲਓ, ਮਿਲਦਾ ਗਾ, ਆਮ ਹੀ ਮਿਲਦਾ ਗਾ। ਇੱਥੇ ਭੁੱਚੋ ਕਲਾਂ ਵਗ ਜਾਓ ਜਾਂ ਸਾਡੇ ਪਿੰਡ ਲਹਿਰੇ ਬੇਗੇ ਤੋਂ ਕੱਸੀ ਜਾਂਦੀ ਹੈ ਇੱਕ, ਉੱਥੇ ਜਾ ਵੜੋ, ਉੱਥੇ ਤੁਹਾਨੂੰ ਆਪ ਆਮ ਹੀ ਸਰਿੰਜਾਂ ਮਿਲਣਗੀਆਂ, ਸਵੇਰੇ ਸ਼ਾਮ ਮੁੰਡੇ ਉੱਥੇ ਖੜ੍ਹ ਕੇ ਚਿੱਟੇ ਲਾਉਂਦੇ ਆ।
ਹੂੰ।
ਜੇ ਕਿਸੇ ਨੂੰ ਰੋਕਦੇ ਕਰਦੇ ਆ ਬਈ, ਉਹ ਅੱਗਿਓਂ ਡਰਾਉਂਦੇ ਧਮਕਾਉਂਦੇ ਆ।
ਠੀਕ ਹੈ।
ਅਸੀਂ ਤਾਂ ਕਿਸੇ ਕੋਲ ਆਪਦੀ ਗੱਲ ਵੀ ਨਹੀਂ ਕਹਿਣ ਜੋਗੇ ਵੀ ਉਹਨਾਂ ਦਾ ਕੋਈ ਫਲਾਨਾ ਲਾਉਂਦਾ ਕਰਦਾ, ਫਿਰ ਅਗਲਾ ਦੂਜਾ ਸਾਡਾ ਬੈਰੀ ਬਣ ਜਾਂਦਾ ਗਾ।
ਹੂੰ। ਮਤਲਬ ਨਾਮ ਲੈਣ ਤੋਂ ਡਰ ਵੀ ਲੱਗਦਾ ਉਹਨਾਂ ਦਾ।
ਹਾਂ ਵੀਰੇ, ਡਰ ਲੱਗਦਾ ਗਾ।
ਹੂੰ।
ਹੋਰ ਕਰ ਵੀ ਕੀ ਸਕਦੇ ਆ? ਨਾ ਤਾਂ ਕੋਈ ਪੁਲਿਸ ਨੇ ਮੁੜ ਕੇ ਕੋਈ ਗੱਲ ਸੁਣਨੀ ਆ, ਨਾ ਵਾਸਤਾ ਉਹਨਾਂ ਨੇ ਤਾਂ। ਪੁਲਿਸ ਤਾਂ ਆਪ ਕਹਿ ਦਿੰਦੀ ਆ ਭਾਈ ਅਸੀਂ ਕੀ ਕਰੀਏ ਇਹਨਾਂ ਨੂੰ। ਜੇ ਅਸੀਂ ਕੰਪਲੇਂਟ ਵੀ ਕਰਦੇ ਵੀ ਸਾਡਾ ਮੁੰਡਾ ਚਿੱਟਾ ਲਾਉਂਦਾ ਜਾਂ ਉਹ ਕੋਈ ਖਰਾਬੀ ਕਰਦਾ, ਤੰਗ ਪਰੇਸ਼ਾਨ ਕਰਦਾ ਗਾ, ਪੁਲਿਸ ਵੀ ਨਹੀਂ ਬਈ ਇਹਨਾਂ ਨੂੰ ਫੜਦੀ। ਕਹਿ ਦਿੰਦੇ ਆ, ਅਸੀਂ ਕੀ ਕਰੀਏ, ਮਰ ਗਿਆ ਤਾਂ ਸਾਡੇ ਪੱਲੇ ਪੈ ਜਾਊਗਾ।
ਹੂੰ।
ਕਹਿਣ ਦੀਆਂ ਗੱਲਾਂ ਗੀਆਂ ਇਹ।
ਜਿੱਦੇ ਬਾਈ ਜਿਹੜਾ ਚਿੱਟਾ ਮੰਨ ਲਓ ਇਹ ਨਸ਼ਾ ਮਹਿੰਗਾ ਆ, ਫਿਰ ਜਿਹੜਾ ਤੁਹਾਡਾ ਭਰਾ ਸੀਗਾ ਕਿੱਥੋਂ ਇੰਤਜ਼ਾਮ ਕਰਦਾ ਸੀ ਜਾਂ ਕਿੱਥੋਂ ਪੈਸੇ ਲੈ ਕੇ ਜਾਂਦਾ ਸੀ?
ਬਈ ਚੋਰੀ ਚੋਰੀਆਂ ਵੀ ਕਰਦੇ ਆ, ਘਰ ਖਾਲੀ ਕਰਤਾ ਸੀ ਇੱਥੋਂ ਦੀ ਕਿ ਵੀ ਕਣਕ, ਘਿਓ, ਖੰਡ ਕੁਛ ਵੀ ਨਹੀਂ ਛੱਡਦਾ ਸੀ। ਮਾੜਾ ਜਿਹਾ ਦਾਅ ਲੱਗਣ ਦੀ ਵਾਰੀ ਲੱਗਦੀ ਹੁੰਦੀ ਸੀਗੀ, ਐਂ ਨਹੀਂ ਪਤਾ ਲੱਗਦਾ ਸੀ ਕਦੋਂ ਉਹ ਚੱਕ ਕੇ ਲੈ ਜਾਂਦੇ ਸੀ।
ਸਮਾਨ ਲੈ ਜਾਂਦਾ ਸੀ ਘਰੋਂ।
ਹਾਂਜੀ ਬਈ, ਕਿੰਨੀ ਮਰਜ਼ੀ ਨਿਗਾਹ ਰੱਖ ਲਈਏ, ਇਹਨਾਂ ਦਾ ਦਾਅ ਫੇਰ ਵੀ ਚੱਲ ਹੀ ਜਾਂਦਾ ਸੀ। ਪਰ ਊਂ ਛੇ ਮਹੀਨੇ ਹੋ ਗਏ ਸੀ ਇਹਨੇ ਛੱਡਿਆ ਪਿਆ ਸੀਗਾ, ਇਕੱਲੀ ਗੋਲੀਆਂ ਖਾਂਦਾ ਸੀ ਜਿਹੜੀਆਂ, ਅਤੇ ਆਦੇਸ਼ ਮੈਡੀਕਲ ਦੇ ਵਿੱਚ ਇੱਕ ਕੈਂਪ ਲੱਗਿਆ ਹੋਇਆ ਸੀ, ਉੱਥੇ ਡੇਢ ਮਹੀਨਾ ਲਾ ਕੇ ਵੀ ਆਇਆ। ਪਰ ਆਹ ਹੁਣ ਚਾਰ ਪੰਜ ਦਿਨ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੱਧਰੋਂ ਸਟਾਰਟਿੰਗ ਕਰ ਲਈ ਇਹਨਾਂ ਨੇ।
ਹੂੰ।
ਸਾਨੂੰ ਸਮਝੋ ਬਾਹਰ ਹੋਈ ਪਈ ਆ ਗੱਲ।
ਹੂੰ।
ਅਸੀਂ ਤਾਂ ਸਵੇਰੇ ਦੋ ਇੰਜੈਕਸ਼ਨ ਚੱਕੇ ਆ ਇਹਦੇ ਕੋਲੋਂ।
ਦੋ ਇੰਜੈਕਸ਼ਨ ਸੀ।
ਦੋ ਇੰਜੈਕਸ਼ਨ ਸੀਗੇ, ਇੱਕ ਤਾਂ ਅੱਧਾ ਲੱਗਿਆ ਹੋਇਆ ਸੀ, ਇੱਕ ਉਵੇਂ ਭਰਿਆ ਪਿਆ ਗਾ ਵੀ।
ਹੂੰ। ਅੱਛਾ। ਮਤਲਬ ਹਾਲੇ ਹੋਰ ਲਾਉਣਾ ਸੀਗਾ।
ਹਾਂ, ਹੋਰ ਲਾਉਣਾ ਹੋਊਗਾ, ਜਿਵੇਂ ਵੀ ਹੋਊ ਉਹਦੀ ਮਨਸ਼ਾ ਵੀ, ਭਾਵੇਂ ਤਿਆਰ ਕਰਕੇ ਰੱਖਿਆ ਹੋਊ ਵੀ ਟਾਈਮ ਪਾ ਕੇ, ਪਰ ਉਹ ਤੋਂ ਇੱਕ ਅੱਧਾ ਪੂਰਾ ਲੱਗਿਆ ਵੀ ਨਹੀਂ, ਉਹਨੇ ਉਵੇਂ ਕੈਪ ਚੜਾ ਕੇ ਉੱਥੇ ਸਾਈਡ 'ਤੇ ਪਈ ਆ ਬਈ। ਪਤਾ ਹੀ ਨਹੀਂ ਲੱਗਣ ਦਿੱਤਾ ਸਾਨੂੰ ਤਾਂ ਕੁਛ।
ਤੁਸੀਂ ਜਿਵੇਂ ਪਰਿਵਾਰ ਦੇ ਵਿੱਚ ਗੱਲਬਾਤ ਚੱਲਦੀ ਹੋਊਗੀ, ਕਿੰਨੇ ਕੁ ਵਾਰ ਸਮਝਾਇਆ ਜਾਂ ਕੀਤਾ ਸੀਗਾ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਹਟ ਗਿਆ ਸੀ ਇੱਕ ਵਾਰ ਕਰਨ,
ਵੀਰੇ ਬਹੁਤ ਵਾਰੀ ਸਮਝਾਇਆ, ਬਹੁਤ ਵਾਰੀ ਸੈਂਟਰਾਂ 'ਚ ਵੀ ਚੁਕਾਇਆ ਸੀ, ਪਰ ਆ ਕੇ ਫੇਰ ਲੱਗ ਜਾਂਦਾ ਸੀ। ਹੁਣ ਸਮਝਾ ਸਮਝਾ ਕੇ ਅਸੀਂ ਵੀ ਥੱਕ ਗਏ ਸੀ ਵੀ ਹੁਣ ਉਹਨੂੰ ਦਿਸਦਾ ਹੀ ਸੀ, ਇਹਨਾਂ ਨੂੰ ਵੀ ਦਿਸਦਾ ਹੁੰਦਾ ਵੀ ਅਸੀਂ ਮੌਤ ਵੱਲੀ ਜਾਂਦੇ ਹਾਂ, ਪਰ ਇਹਨਾਂ ਦਾ ਹੁਣ ਕੀ ਕਹਿ ਸਕਦੇ ਆ, ਪਤਾ ਨਹੀਂ ਮਜਬੂਰ ਆ, ਪਤਾ ਨਹੀਂ ਆਦਤ ਬਣੀ ਵੀ ਆ, ਕਿਵੇਂ ਵੀ।
ਜਾਂ ਮਿਲ ਸੌਖਾ ਜਾਂਦਾ ਹੋਊਗਾ ਤੁਹਾਨੂੰ ਤਾਂ ਕਿ ਜੇਕਰ ਨਾ ਮਿਲਦਾ ਹੋਵੇ ਤਾਂ ਬੰਦਾ ਲਾਊ ਕਿੱਥੋਂ?
ਹਾਂ ਬਈ, ਮਿਲਦਾ ਤਾਂ ਸੌਖਾ। ਹਾਂ, ਲਾਊ ਕਿੱਥੋਂ, ਮਿਲਦਾ ਤਾਂ ਸੌਖਾ, ਕੋਈ ਚੱਕਰ ਨਹੀਂ ਇਹਦੇ ਵਿੱਚ, ਭਾਵੇਂ ਲਹਿਰ ਮੁਹੱਬਤ ਵਗ ਜਾਓ, ਸਾਡੇ ਪਿੰਡ 'ਚ ਆਪ ਵਿਕ ਜਾਂਦਾ ਗਾ, ਕਿਵੇਂ ਮਰਜ਼ੀ ਲੈ ਲਓ।
ਹੂੰ।
ਪਰ ਪੁਲਿਸ ਨੂੰ ਵੀ ਪਤਾ, ਪਰ ਪੁਲਿਸ ਫੜਦੀ ਤਾਂ ਹੈ ਨਹੀਂ ਗੀ। ਕਹਿਣ ਦੀਆਂ ਗੱਲਾਂ ਵੀ ਅਸੀਂ ਘਾਟਾ ਤੇ ਸਾਨੂੰ ਤਾਂ ਕਿਸੇ ਪਾਸੇ ਲੱਗਦੇ ਨਹੀਂ ਗੇ ਵੀ ਜਿਹੜੇ ਵੇਚੀ ਜਾਂਦੇ ਆ ਉਹ ਤਾਂ ਵੇਚੀ ਜਾਂਦੇ।
ਜਿਵੇਂ ਜਿਹੜੇ ਤੁਹਾਨੂੰ ਪਤਾ ਕਿ ਜਿਹੜੇ ਵੇਚਦੇ ਆ ਉਹਨਾਂ ਉੱਤੇ ਕਾਰਵਾਈ ਹੋਈ ਹੈ ਕਿ ਹੁਣ ਤੱਕ ਜਿਹੜੇ ਤੁਹਾਨੂੰ ਪਤਾ?
ਬਈ ਕੋਈ ਕਾਰਵਾਈ ਨਹੀਂ ਹੋਈਗੀ, ਕੋਈ ਇੱਕ ਵੀ ਕਾਰਵਾਈ ਨਹੀਂ ਹੋਈ। ਸਾਡੇ ਪਿੰਡ 'ਚ ਇੱਕ ਛੇ ਕੁ ਮਹੀਨੇ ਪਹਿਲਾਂ ਰੌਲਾ ਪਿਆ ਸੀ ਇੱਕ ਵਾਰੇ ਵੀ ਕਹਿੰਦੇ ਵੀ ਆਹ ਦੋ ਜਾਣੇ ਵੇਚਦੇ ਆ, ਪਰ ਉਹਨਾਂ ਨੂੰ ਵੀ ਪੁਲਿਸ ਨੇ ਤਫਤੀਸ਼ 'ਚ ਛੱਡਤਾ, ਕਹਿੰਦੇ ਵੀ ਇਹ ਤਾਂ ਕੋਈ ਕਰਦੇ ਨਹੀਂ ਕੰਮ ਇੱਦਾਂ ਦਾ, ਉਹਨਾਂ ਨੂੰ ਵੀ ਛੱਡਤਾ।
ਅੱਛਾ।
ਬਾਅਦ 'ਚ ਉਹ ਇੱਕ ਮ- ਦੋ ਇੱਕ ਮਹੀਨਾ ਬਾਅਦ 'ਚ ਪਹਿਲਾਂ ਵੀ ਉਹ ਜੇਲ੍ਹ ਲਾ ਕੇ ਆਏ ਆ, ਉਹਨਾਂ 'ਤੇ ਪਰਚਾ ਵੀ ਪਿਆ ਗਾ। ਉਹ ਫਿਰ ਕਿਵੇਂ ਪ- ਉਹ ਪਹਿਲਾਂ ਤਾਂ ਵੇਚਦੇ ਨਹੀਂ ਸੀਗੇ, ਹੁਣ ਕਿੱਥੋਂ ਵੇਚਣ ਲੱਗ ਗਏ? ਉਦੋਂ ਜੇ ਕਾਰਵਾਈ ਕਰ ਲੈਂਦੇ ਤਾਂ ਸ਼ਾਇਦ ਕੁਛ ਬਚ ਜਾਂਦੇ, ਕੋ ਚੱਲ ਬਾਹਲੇ ਨਹੀਂ ਉਹ ਉਹਨਾਂ ਨੇ ਵੇਚਿਆ ਹੋਊ, ਜਿੰਨਾ ਵੀ ਵੇਚਿਆ ਹੋਊ ਇੱਕ ਅੱਧਾ ਤਾਂ ਮਰਿਆ ਹੋਊ ਉਹਨਾਂ ਦੇ ਕਾਰਨ। ਇੱਕ ਕਹਿ ਦਿੰਦੇ ਆ ਵੀ ਇਹ ਮੈਡੀਕਲ ਵਾਲੇ ਵੀ ਆਪਾਂ ਨੂੰ ਸਰਿੰਜ ਨਹੀਂ ਮਿਲਦੀ, ਅਸੀਂ ਦੇ ਨਹੀਂ ਸਕਦੇ ਵੀ ਮੈਡੀਕਲ ਡਾਕਟਰ ਦੀ ਪਰਚੀ ਤੋਂ ਦੇਣੀ ਹੈ, ਫਿਰ ਇਹਨਾਂ ਨੂੰ ਕਿੱਥੋਂ ਮਿਲ ਜਾਂਦੀਆਂ ਨੇ?
ਬਿਨਾਂ ਭਰਤੀ ਤੋਂ ਡਾਕਟਰ ਤੋਂ ਨਹੀਂ ਮਿਲਦੀ।
ਆਮ ਜਿਹੜੇ ਆ ਲੋਕਲ ਡਾਕਟਰ ਹੁੰਦੇ ਆ, ਇਹ ਆਮ ਬਈ ਅੱਸੀ ਅੱਸੀ ਸੌ ਸੌ ਰੁਪਏ ਦੀਆਂ ਸਰਿੰਜਾਂ ਊਈਂ ਦੇਈ ਜਾਂਦੇ ਆ, ਜਿੰਨੀਆਂ ਮਰਜ਼ੀ ਜਾ ਕੇ ਲੈ ਲਓ। ਜੇ ਮੇਰੇ ਵਰਗਾ ਜਾਊਗਾ ਸਿੱਧਾ ਲੈਣ ਇਹਨਾਂ ਤੋਂ ਸਰਿੰਜ ਵੀ ਭਾਈ ਸਾਨੂੰ ਸਰਿੰਜ ਦੇ ਦਿਓ, ਕਹਿ ਦਿੰਦੇ ਆ ਅਸੀਂ ਤਾਂ ਦੇ ਹੀ ਨਹੀਂ ਸਕਦੇ।
ਹੂੰ।
ਫਿਰ ਇਹਨਾਂ ਨੂੰ ਚਿੱਟੇ ਵਾਲਿਆਂ ਨੂੰ ਕਿੱਥੋਂ ਮਿਲ ਜਾਂਦੀ? ਇਹਨਾਂ ਦੇ ਤਾਂ ਫੇਸ ਤੋਂ ਹੀ ਪਤਾ ਲੱਗਦਾ ਵੀ ਇਹ ਨਸ਼ੇੜੀ ਆ ਸਿਰੇ ਦੇ।
ਮਤਲਬ ਕਮਾਊ ਪੁੱਤ ਉਹ ਵੀ ਬਣੇ ਹੋਏ ਆ ਕਿਤੇ ਨਾ ਕਿਤੇ, ਸਰਿੰਜਾਂ ਮਹਿੰਗੀਆਂ ਵੇਚਦੇ ਉਹਨਾਂ ਨੂੰ।
ਹਾਂਜੀ ਹਾਂਜੀ ਬਈ ਉਹ ਪੂਰੇ ਹੀ ਕਰਦੇ, ਉਹਨਾਂ ਨੂੰ ਤਾਂ ਫਾਇਦਾ ਚਾਹੀਦਾ ਹੁੰਦਾ ਗਾ। ਉਹ ਆਪ ਵੀ ਕਰਦੇ ਹੋਣਗੇ, ਲਾਉਂਦੇ ਹੋਣਗੇ ਚਿੱਟਾ, ਪਰ ਉਹਨਾਂ ਨੇ ਕਈ ਸਾਧਨ ਕਮਾਈ ਦਾ ਕਰ ਰੱਖਿਆ ਗਾ। ਦਸ ਰੁਪਏ ਦੀ ਸਰਿੰਜ ਨੂੰ ਸੌ ਸੌ ਰੁਪਏ 'ਚ ਵੇਚਦੇ ਆ ਬਈ।
ਇਹ ਹੈ ਸਖਤਾਈ ਕੋਈ ਨਹੀਂ ਕਦੇ ਪਿੰਡ ਦੇ ਵਿੱਚ। ਵੈਸੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਿੰਡ ਦੇ ਵਿੱਚ ਵੀ ਵਿਕਦਾ ਹੈ, ਇੱਥੇ ਕਦੇ ਪੁਲਿਸ ਆਈ ਹੈ ਜਾਂ ਕੋਈ ਕਦੇ ਦੇਖਿਆ ਕਿਸੇ ਨੂੰ ਚੱਕ ਕੇ ਫੜ ਕੇ ਲੈ ਕੇ ਜਾਂਦੀ ਹੋਈ?
ਨਾ ਬਈ ਅਸੀਂ ਤਾਂ ਦੇਖਿਆ ਨਹੀਂ, ਪੁਲਿਸ ਆਉਂਦੀ ਆ ਲੈ ਜੂਗੀ, ਛੱਡ ਦਿੰਦੀ ਆ ਅਗਲੇ ਦਿਨ ਛੱਡ ਦਿੰਦੇ ਆ।
ਛੱਡ ਦਿੰਦੇ ਆ ਉਦੋਂ,
ਕੋਈ ਇੱਦਾਂ ਸਾਨੂੰ ਤਾਂ ਕਿਸੇ ਦੇਖਿਆ ਨਹੀਂ ਵੀ ਕਿਸੇ 'ਤੇ ਕਾਰਵਾਈ ਹੋਊਗੀ। ਸਾਨੂੰ ਤਾਂ ਇਹ ਹੈ ਵੀ ਕਹਿ ਦਿੰਦੇ ਆ ਵੀ ਪਰਚਾ ਭੈੜਾ ਹੁੰਦਾ ਗਾ, ਪਹਿਲਾਂ ਅਗਲੇ ਜੇਲ੍ਹ 'ਚ ਜਾਂਦੇ ਆ, ਬਾ ਬਾਅਦ 'ਚ ਜੇਲ੍ਹ 'ਚ ਜਾਂਦੇ ਆ, ਪਹਿਲਾਂ ਘਰੇ ਆ ਜਾਂਦੇ ਹੁੰਦੇ ਆ। ਇਹ ਕਹਿਣ ਦੀਆਂ ਗੱਲਾਂ, ਕੋਈ ਸਾਨੂੰ ਲੱਗਦਾ ਤਾਂ ਹੈ ਨਹੀਂ ਵੀ ਕੋਈ ਵਾਜਬ ਵਾਲੀ ਗੱਲ ਜੀ ਹੁੰਦੀ ਆ। ਪੁਲਿਸ ਵੀ ਕੋਈ ਕਾਰਵਾਈ ਪੂਰੀ ਠੋਕ ਕੇ ਕਰਦੀ ਨਹੀਂ ਗੀ, ਇਹਨਾਂ ਨੂੰ ਵੀ ਪਤਾ ਹੀ ਹੁੰਦਾ ਵੀ ਕਿੱਥੇ ਕੀ ਹੁੰਦਾ ਕੀ ਨਾ ਹੁੰਦਾ। ਜੇ ਅਸੀਂ ਗੋ ਕਹਿ ਦਿੰਦੇ ਆ ਵੀ ਗੁਪਤ ਸੂਚਨਾ ਦੇ ਦਿਓ, ਗੁਪਤ ਸੂਚਨਾ ਦੇਣ ਵਾਲੇ ਦਾ ਵੀ ਨਾਂ ਦੇ ਧਰ ਦਿੰਦੇ ਆ ਮੂਹਰੇ।
ਦੱਸ ਦਿੰਦੇ ਆ ਉਹ।
ਹਾਂ, ਦੱਸ ਦਿੰਦੇ ਆ ਵੀ ਤੁਹਾਡੇ ਭਈ ਆਹ ਦੇ ਕੇ ਗਏ ਆ। ਹੁਣ ਉਹਦਾ ਵੀ ਅਸੀਂ ਕੀ ਕਰੀਏ, ਹੁਣ ਡਰਦੇ ਲੋਕ ਦੱਸਦੇ ਵੀ ਨਹੀਂ ਗੇ ਵੀ ਕੌਣ ਵੇਚਦਾ। ਅਗਲਾ ਆਪਦਾ ਕਹਿ ਦਿੰਦਾ ਵੀ ਜਿਹਦਾ ਮਰੂ ਆਪ ਹੀ ਦੇਖੀ ਜਾਊ, ਹੁਣ ਕਰੂਗਾ ਵੀ ਕੀ, ਦੁਸ਼ਮਣੀਆਂ ਪੈਂਦੀਆਂ ਨੇ।
ਬਿਲਕੁਲ।
ਹੁਣ ਵੀ ਬਾਈ ਛੇ ਦਿਨ ਹੋ ਗਏ,
ਹਾਂਜੀ।
ਹਾਂਜੀ।
ਛੇ ਦਿਨ ਹੋ ਗਏ ਮੌਤ ਹੋਈ ਨੂੰ, ਕੋਈ ਪੁਲਿਸ ਅਧਿਕਾਰੀ ਨਹੀਂ ਆਇਆ ਇੱਥੇ, ਕੋਈ ਇੰਚਾਰਜ ਨਹੀਂ ਆਇਆ ਚੌਂਕੀ ਦਾ, ਕੋਈ ਐਮ ਐਲ ਏ ਨਹੀਂ ਆਇਆ।
ਹੂੰ। ਕੋਈ ਨਹੀਂ ਆਇਆ।
ਬਕਾਇਦਾ interview ਵੀ ਹੋਈ ਹੈਗੀ ਆਪਣੇ ਸੋਸ਼ਲ ਮੀਡੀਆ 'ਤੇ, ਸਾਰੇ ਗੱਲ ਪਹੁੰਚੀ ਆ, ਕੋਈ ਨਹੀਂ ਇੱਥੇ ਆਇਆ।
ਹਾਂ। ਹੂੰ।
ਨਹੀਂ ਹੱਕ ਬਣਦਾ ਸੀ।
ਮੌਤ ਦਾ ਕਾਰਨ ਵੀ ਨਹੀਂ ਜਾਣਨਾ ਹੈ ਕਿ ਕਿਵੇਂ ਹੋਈ ਹੈ।
ਹਾਂ ਝਾੜਨਾ, ਹਾਂ ਇਹ ਪਤਾ ਹੀ ਆ ਵੀ ਚਿੱਟੇ ਨਾਲ ਹੋਏ, ਸਾਰੇ ਲੋਕਾਂ ਨੂੰ ਪਤਾ ਗਾ।
ਹਾਂ। ਹੂੰ।
ਅਤੇ ਕੋਈ ਚੌਂਕੀ ਇੰਚਾਰਜ ਨਹੀਂ ਆਇਆ, ਕੋਈ ਐਸ ਐਚ ਓ ਨਹੀਂ ਆਇਆ ਅਤੇ ਕੋਈ ਐਮ ਐਲ ਏ ਨਹੀਂ ਆਇਆ।
ਆਮ ਤੌਰ ਤੇ ਇਹ ਵੀ ਹੁੰਦਾ ਕਿ ਜਦੋਂ ਚਿੱਟੇ ਨਾਲ ਮੌਤ ਹੁੰਦੀ ਹੈ ਤਾਂ ਪ੍ਰਸ਼ਾਸਨ ਦਬਾਅ ਪਾਉਂਦਾ ਕਿ ਦੱਸਿਓ ਨਾ ਕਿਸੇ ਨੂੰ।
ਹਾਂ ਹਾਂ, ਇਹ ਤਾਂ ਗੱਲ ਹੁੰਦੀ ਹੈ ਜੀ, ਉਹਨਾਂ ਦਾ ਹੱਕ ਬਣਦਾ ਸੀ ਆਉਣ ਦਾ, ਕਾਰਵਾਈ ਕਰਨ ਦਾ, ਪਿੰਡ 'ਚ ਪਤਾ ਕਰਨ ਦਾ ਵੀ ਕੀ ਹੋ ਗਿਆ ਬਈ।
ਹੂੰ।
ਕੋਈ ਕੋਈ ਪੁੱਛਣ ਵੀ ਨਹੀਂ ਆਇਆ ਜੀ।
ਮਤਲਬ ਪੁੱਛਣ ਵੀ ਨਹੀਂ ਆਇਆ ਕੋਈ, ਕਾਰਵਾਈ ਤਾਂ ਬਾਅਦ ਦੀ ਗੱਲ।
ਹਾਂ ਜੀ,
ਹੂੰ।
ਕੋਈ ਨਹੀਂ।
ਤੁਹਾਡਾ ਸੀਗਾ ਪੁੱਤਰ ਜੀ?
ਹਾਂਜੀ, ਮੇਰਾ ਪੁੱਤਰ ਸੀਗਾ ਜੀ।
ਕਦੋਂ ਤੋਂ ਲੱਗਿਆ, ਮਤਲਬ ਪਹਿਲੀ ਵਾਰ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਨਸ਼ਾ ਕਰਦਾ ਇਹ?
ਬਾਈ ਜੀ ਪੰਜ ਛੇ ਸਾਲ ਦਾ ਲਾਉਂਦਾ ਸੀਗਾ।
ਹੂੰ। ਪੰਜ ਛੇ ਸਾਲ।
ਆਪਣਾ ਸੈਂਟਰ ਸੁੰਟਰ ਦੋ ਤਿੰਨ ਵਾਰੀ ਪਹੁੰਚਾਇਆ, ਆ ਕੇ ਫੇਰ ਲੱਗ ਜਾਂਦਾ ਸੀਗਾ, ਕਿਉਂਕਿ ਮਿਲਦਾ ਜਿੰਨਾ ਚਿਰ ਕੋਈ ਵੀ ਚੀਜ਼ ਮਿਲਦੀ ਹੈ ਬੱਚਾ ਛੱਡ ਨਹੀਂ ਸਕਦਾ ਗਾ, ਜੋ ਇਸ ਧੰਦੇ 'ਚ ਲੱਗ ਗਿਆ।
ਜੀ। ਹੂੰ।
ਦੂਜਾ ਸਰਕਾਰਾਂ ਸਰਕਾਰਾਂ ਬਕਾਈ ਜਾਂਦੀਆਂ, ਕੋਈ ਕਾਰਵਾਈ ਨਹੀਂ ਹੋ ਰਹੀ ਕਿਸੇ 'ਤੇ। ਇੱਥੇ ਵਿਕਦਾ, ਕਾਂਸ ਵਾਲੇ ਵਿਕਦਾ, ਪੁੱਚੋ ਮੰਡੀ ਵਿਕਦਾ, ਪੱਕੀ ਪੁੱਚੋ ਮਿਲਦਾ, ਪੂਹਲੇ ਮਿਲਦਾ, ਆਸੇ ਪਾਸੇ ਆਪਣਾ ਜਾਲ ਤਾਂ ਵੀ ਆਪਣਾ ਵਿਛਿਆ ਪਿਆ ਇਸ ਕੰਮ ਦਾ, ਜਿੱਥੋਂ ਮਰਜ਼ੀ ਲੈ ਲਓ।
ਸਾਰੇ ਏਰੀਏ 'ਚ ਮਿਲਦਾ ਤੁਹਾਡੇ?
ਪਰ ਨੌਜਵਾਨ ਮੁੰਡਾ ਸੀ ਵੱਡੇ ਭਾਈ, ਲੱਕ ਤੋੜ ਗਿਆ, ਤੋੜਨਾ ਸੀ। ਪਰ ਆਪਾਂ ਕਹਿੰਦੇ ਹਾਂ ਮੇਰਾ ਤਾਂ ਚਲਾ ਗਿਆ, ਘਰ ਪੱਟਿਆ ਗਿਆ, ਪਰ ਹੋਰ ਕਿਸੇ ਦਾ ਨਾ ਪੱਟਿਆ ਜਾਵੇ ਜੇ ਸਰਕਾਰ ਇੱਧਰ ਧਿਆਨ ਦੇਵੇ।
ਜੀ।
ਨੌਜਵਾਨ ਜਦੋਂ ਪੱਚੀ ਛੱਬੀ ਸਾਲ ਦਾ ਹੁੰਦਾ, ਐ ਹੁੰਦਾ ਕਿ ਬਰਾਬਰ ਦਾ ਹੋ ਗਿਆ, ਟੈਨਸ਼ਨਾਂ ਫਿਕਰਾਂ ਆਪਣੀਆਂ ਮੁੱਕ ਜਾਂਦੀਆਂ ਨੇ।
ਬਿਲਕੁਲ ਵੀਰ ਜੀ, ਪੂਰਾ ਭਰੋਸਾ ਸੀਗਾ ਵੀ ਬੁਢਾਪੇ ਦੀ ਆਪਣਾ ਲਾਠੀ ਹੈ, ਪਰ ਲਾਠੀ ਟੁੱਟ ਗਈ, ਲਾਠੀ ਟੁੱਟ ਗਈ, ਕੀ ਕਰਾਂਗੇ ਹੁਣ ਜਿਉਂ ਕੇ।
ਇਕੱਲਾ ਹੀ ਪੁੱਤਰ ਸੀ?
ਇਕੱਲਾ ਹੀ ਪੁੱਤਰ ਸੀਗਾ ਜੀ।
ਇਵੇਂ ਮਤਲਬ ਤੁਹਾਡਾ ਪਰਿਵਾਰ ਆ ਜਿਹੜਾ ਸਾਰਾ ਇਕੱਠੇ ਰਹਿੰਦੇ ਹੋ ਤੁਸੀਂ?
ਇਕੱਠਾ ਜੀ ਇਕੱਠੇ।
ਹਾਂ, ਤੇ ਮਤਲਬ ਇਹ ਇਕੱਲਾ ਨੌਜਵਾਨ, ਇਹਦੀ ਕੋਈ ਸੰਗਤ ਬੁਰੀ ਸੀ ਪਹਿਲਾਂ ਜਾਂ ਕਿੱਥੋਂ ਲੱਗਿਆ ਪਹਿਲਾਂ ਜੀ?
ਸੰਗਤ ਜੀ ਸਰੇਆਮ ਵਿਕੀ ਜਾਂਦਾ।
ਹੂੰ।
ਇੱਥੇ ਸਾਡੇ ਆਇਆ ਐਮ ਐਲ ਏ ਵੀ ਕਹਿੰਦੇ ਆ ਨਸ਼ਾ ਮੁਕਤ ਕਰਿਆਗਾ, ਯੁੱਧ ਨਸ਼ਿਆਂ ਦਾ ਜੀ।
ਹਾਂ, ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ। ਹੂੰ।
ਇਹ ਬੱਚੇ ਨੇ ਮੈਨੂੰ ਆਪ ਕਿਹਾ, ਕਹਿੰਦਾ ਡੈਡੀ ਜਾ ਕੇ ਬੋਲ ਉੱਥੇ ਵੀ ਜੇ ਨਾ ਮੈਨੂੰ ਪੈਸੇ ਫੜਾਓ ਮੈਂ ਲਿਆ ਕੇ ਦਿੰਦਾ, ਜੇ ਹਟੇ ਤਾਂ ਸਾਡੀ ਜ਼ਿੰਦਗੀ ਬਚ ਜੂਗੀ।
ਹੂੰ। ਅੱਛਾ। ਹੂੰ।
ਬੱਚਾ ਨਿਕਲਣਾ ਚਾਹੁੰਦਾ ਸੀਗਾ, ਜਦੋਂ ਵੀ ਮਿਲ ਜਾਂਦਾ
ਚਾਹੁੰਦਾ ਸੀ ਛੱਡਣਾ ਉਹ।
ਮੈਨੂੰ ਕਹਿ ਕੇ ਤੋਰਿਆ ਜੀ ਉਹਨੇ, ਕਹਿੰਦਾ ਜੇ ਵੀ ਕਿਹਾ ਵੀ ਲਿਆ ਕੇ ਦੇ, ਮੈਂ ਲਿਆ ਕੇ ਦਊਂਗਾ। ਉੱਥੇ ਜੀ ਸਾਡਾ ਪ੍ਰਧਾਨ ਹੈ ਇੱਥੇ ਯੂਨੀਅਨ ਦਾ ਗਾਂਧੀ, ਜੇ ਰੋਣੇ ਵੀ ਅਸੀਂ ਤੇ ਇਹਨੂੰ ਉਂਗਲਾਂ ਕੱਢ ਕੱਢ ਕੇ ਗਿਆ ਜੀ ਐਮ ਐਲ ਏ।
ਜੀ।
ਉਹ ਕੋਈ ਨਥਾਣੇ ਦਾ ਸੀ ਥਾਣੇਦਾਰ, ਕਹਿੰਦਾ ਸਾਡੀ ਜ਼ਿੰਮੇਵਾਰੀ ਹੈ, ਸਾਨੂੰ ਇਸ ਤੱਕ ਬੋਲਿਆ ਜੀ ਉਹ।
ਅੱਛਾ।
ਤੇ ਜ਼ਿੰਮੇਵਾਰੀ ਨਹੀਂ ਜੀ, ਜਦੋਂ ਸਾਡੇ ਇਲਾਕੇ ਦਾ ਅਫਸਰ ਹੈ ਅਸੀਂ ਉਹਨੂੰ ਦੱਸਾਂਗੇ, ਹੋਰ ਕਿਹਨੂੰ ਦੱਸਾਂਗੇ?
ਹੂੰ। ਮਤਲਬ ਜੇਕਰ ਬੋਲਦੇ ਹੋ ਤਾਂ ਧਮਕਾਉਂਦੇ ਨੇ ਅੱਗੋਂ।
ਧਮਕਾਉਂਦੇ ਆ ਜੀ, ਸਾਡੀ ਕੋਈ ਨਹੀਂ ਸੁਣਦਾ ਜੀ।
ਹੂੰ। ਹੂੰ।
ਸਰੇਆਮ ਵਿਕੀ ਜਾਂਦਾ ਚਿੱਟਾ,
ਹੂੰ।
ਸਰੇਆਮ ਵਿਕਦਾ ਗਾ, ਕੋਈ ਸਾਡੀ ਸੁਣਦਾ ਨਹੀਂ ਜੀ। ਸਗਾਂ ਦੀ ਉਲਟਾ ਐਂ ਕਹਿੰਦੇ ਆਪਦੇ ਬੱਚੇ ਪਾਲ ਲਾ। ਬੱਚਾ ਸਾਡਾ ਚਲਿਆ ਗਿਆ, ਸਾਡਾ ਤਾਂ ਕਹਿੰਦੇ ਜੀ ਸਾਡਾ ਚੱਲ ਗਿਆ। ਹੋਰ ਸਾਡੇ ਪਿੰਡ 'ਚ ਘੱਟੋ ਘੱਟ ਪੰਜਾਹ ਬੱਚੇ ਹੈ, ਉਹ ਵੀ ਕਿਸੇ ਮਾਂ ਪੁੱਤ ਦੇ ਨਸ਼ਾ ਕਰਦੇ ਆ ਜੀ।
ਨਸ਼ਾ ਕਰਦੇ ਜਿਹੜੇ।
ਕੋਈ ਟੀਕਾ ਲਾਉਂਦਾ, ਕੋਈ ਜੀ ਇੱਥੇ ਜਾਂਦਾ, ਕੋਈ ਹੁੱਕਾ ਬਾਰ ਪੀਂਦਾ। ਤੈਨੂੰ ਕਿੰਨੇ ਕੁ ਨਸ਼ਾ ਹੋਈ ਜਾਂਦਾ ਜੀ। ਆਹ ਕੈਪਸੂਲਾਂ ਦਾ ਕੋਈ ਤੋੜਾ ਹੀ ਨਹੀਂ ਗਾ। ਮੈਡੀਕਲ ਨੂੰ ਫੜ ਲੈਂਦੇ ਆ, ਤੀਜੇ ਦਿਨ ਉਹਨੂੰ ਬਹਾਲੀ ਦੇ ਦਿੰਦੇ ਆ।
ਹੂੰ। ਜਿਵੇਂ ਸਰਕਾਰ ਤੇ ਥਾਂ ਥਾਂ ਤੇ ਪੋਸਟਰ ਲਾਇਆ ਕਿ ਆਹ ਨੰਬਰ ਤੇ ਸਾਨੂੰ ਸੂਚਨਾ ਦਿਓ, ਸਾਨੂੰ ਆ ਕੇ ਦੱਸੋ।
ਕੋਈ ਨਹੀਂ ਸੁਣਦਾ ਜੀ, ਕੋਈ ਨਹੀਂ ਸੁਣਦਾ ਜੀ।
ਹੂੰ।
ਇਹ ਵਾਧੂ ਦਾ ਡਰਾਮਾ ਹੈਗਾ ਜੀ, ਘਰ ਦੀ ਬਰਬਾਦੀ ਕਰ ਦਿੰਦਾ। ਜਿਹਦਾ ਬੱਚਾ ਲੱਗ ਗਿਆ ਜੀ, ਉਹ ਪੀੜ੍ਹੀਆਂ ਹੀ ਖਤਮ ਕਰ ਦਿੰਦਾ।
ਤੇ ਤੁਹਾਡੀ ਕਰ ਹੀ ਦਿੱਤੀ ਆ ਉਹਨਾਂ ਨੇ।
ਹਾਂਜੀ ਹਾਂਜੀ,
ਹੂੰ।
ਵਧੀਆ ਕੰਮ ਕਰਦਾ ਸੀ, ਮੇਰੇ ਨਾਲ ਚਾਰ ਪਵਾਇਆ, ਮੈਨੂੰ ਵੱਡਾ ਡੈਡੀ ਕਹਿੰਦਾ ਸੀ।
ਤੁਸੀਂ ਤੁਸੀਂ ਸੀ ਜਦੋਂ ਆਏ ਐਮਐਲਏ ਸਾਹਿਬ ਆਉਂਦੇ ਨੇ ਇੱਥੇ?
ਐਮ ਐਲ ਏ ਸਾਹਿਬ ਤਾਂ ਆਏ ਨਹੀਂ।
ਜਦੋਂ ਪਹਿਲਾਂ ਆਉਂਦੇ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਨੇ?
ਇਹ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਨਾ ਅਸੀਂ ਇੱਕ ਪਿੰਡ ਵੇਸ 'ਤੇ ਇਕੱਠ ਕਰਿਆ ਸੀਗਾ, ਉਹਦੇ 'ਚ ਨਥਾਣੇ ਤੋਂ ਥਾਣੇਦਾਰ ਆਏ ਸੀਗੇ ਅਤੇ ਉਹ ਕਹਿਣ ਲੱਗੇ ਵੀ ਤੁਸੀਂ ਇੱਕ ਕਮੇਟੀ ਬਣਾਓ, ਅਤੇ ਵੀ ਦੋ ਸਾਲਾਂ ਦੀ ਪਹਿਲੀ ਗੱਲ ਆ ਵੀ ਤੁਸੀਂ ਕਮੇਟੀ ਬਣਾਓ ਅਤੇ ਉਹਦੇ 'ਚ ਅਸੀਂ ਵੀ ਸਾਨੂੰ ਇਤਲਾਹ ਕਰਿਓ ਜਾਂ ਐਂ ਕਰਿਓ। ਉਹਦੇ 'ਚ ਜਿਹੜੇ ਮਤਲਬ ਜਿਨ੍ਹਾਂ ਨੂੰ ਦਰਦ ਸੀਗਾ ਉਹਨਾਂ 'ਚ ਇੱਕ ਮੈਂ ਵੀ ਸੀਗਾ, ਅਤੇ ਮੈਂ ਉੱਥੇ ਮਾੜਾ ਜਿਹਾ ਥੋੜ੍ਹਾ ਜਿਹਾ ਅੱਗੇ ਹੋ ਕੇ ਕਹਿਣ ਲੱਗਿਆ ਵੀ ਆਪਾਂ ਇਹ ਕੰਮ ਦੇ ਵਿਰੁੱਧ ਹਾਂ ਵੀ ਨਸ਼ਿਆਂ ਦੇ। ਹਜੇ ਮੈਨੂੰ ਹਫ਼ਤਾ ਨਹੀਂ ਹੋਇਆ, ਹਫ਼ਤੇ ਬਾਅਦ ਮੈਨੂੰ ਥਰੈਡ ਆਉਣ ਲੱਗ ਗਏ, ਕਹਿੰਦੇ ਯਾਰ ਤੂੰ ਤੂੰ ਕੀ ਲੈਣਾ, ਤੇਰਾ ਮੁੰਡਾ ਬਾਹਰ ਗਿਆ ਹੋਇਆ। ਮੈਂ ਖੇਤਾਂ 'ਚ ਰਹਿੰਦਾ, ਮੈਂ ਇਕੱਲਾ ਰਹਿੰਦਾ, ਪਰ ਫਿਰ ਵੀ ਹਮਦਰਦੀ ਤਾਂ ਛੱਡੋ, ਮੈਂ ਐਮ ਐਲ ਏ ਸਾਹਿਬ ਨੂੰ ਇੱਕ ਬੇਨਤੀ ਕਰਦਾ, ਮੈਂ ਬੇਨਤੀ ਐਮ ਐਲ ਏ ਸਾਹਿਬ ਨੂੰ ਕਰਦਾ, ਮੈਂ ਪਹਿਲਾਂ ਅਸੀਂ ਬੇਨਤੀ ਨਹੀਂ ਕਰੀ ਸੀ ਵੀ ਇੱਕ ਜਿਹਦੇ ਘਰੇ ਪੁੱਤ ਮਰਦਾ ਉਹਦੇ ਸੋਗ ਤਾਂ ਕਰਨ ਆ ਜਾਓ, ਹੋਰ ਤਾਂ ਸੋਥੋਂ ਕੁਛ ਹੁੰਦਾ ਨਹੀਂ, ਹੋਰ ਤਾਂ ਨਹੀਂ ਇਹਨਾਂ ਤੋਂ ਕੁਛ ਹੁੰਦਾ।
ਜੀ।
ਕੀ ਹੋ ਗਿਆ ਜੇ ਅਕਾਲੀ ਪਰਿਵਾਰ ਹੈ, ਤੇਰੀ ਤੇਰੀ ਉਸ 'ਚ ਤਾਂ ਆਉਂਦਾ, ਉਹ ਤੇਰੇ ਅੰਡਰ 'ਚ ਤਾਂ ਆਉਂਦਾ, ਤੇਰੇ ਹਲਕੇ 'ਚ ਤਾਂ ਆਉਂਦਾ, ਤੇਰੇ ਚੌਂਕੀ 'ਚ ਤਾਂ ਆਉਂਦਾ। ਕੀ ਚੌਂਕੀ ਇੰਚਾਰਜ ਨੂੰ ਭੇਜਿਆ ਐਮ ਐਲ ਏ ਸਾਹਿਬ ਨੇ ਵੀ ਜਾ ਉਹ ਉਸ 'ਤੇ ਕੱਸੀ 'ਤੇ ਗੇੜਾ ਮਾਰ? ਕੱਲ੍ਹ ਸ਼ਾਮ ਕੱਲ੍ਹ ਸ਼ਾਮ ਦੀ ਗੱਲ ਆ, ਕੱਲ੍ਹ ਸ਼ਾਮ ਦੇਖਿਆ ਮੈਂ ਕੱਸੀ 'ਤੇ ਬੈਠੇ ਮੁੰਡੇ ਚਿੱਟਾ ਲਾਈ ਜਾਂਦੇ, ਅਤੇ ਸਾਨੂੰ ਅਸੀਂ ਮੀਆਂ ਬੀਬੀ ਡਰ ਕੇ ਲੰਘੇ ਉਹਨਾਂ ਤੋਂ। ਦੱਸ ਫਿਰ ਕੀ ਕਰਕੇ ਹੁਣ
ਮਤਲਬ ਦੇਖ ਕੇ ਡਰ ਲੱਗਦਾ, ਉਹਨਾਂ ਦਾ ਨਾਮ ਲੈਣਾ ਤਾਂ ਬਾਅਦ ਦੀ ਗੱਲ ਆ।
ਡਰ ਕੇ ਅੱਗੇ ਬੈਠੇ ਹੁੰਦੇ ਆ, ਐਂ ਜੀ ਕਰਦਾ ਹੁੰਦਾ ਵੀ ਵਾਪਸ ਮੁੜ ਜੀਏ, ਵੀ ਜਿਹੜੇ ਹੁਣ ਚਾਰ ਮੋਬਾਇਲ ਹੀ ਨਹੀਂ ਛੱਡਦੇ ਜੇਬ 'ਚ, ਹੋਰ ਕੀ ਛੱਡਣਗੇ। ਅਤੇ ਇਹ ਗੌਰਮੈਂਟ ਨੂੰ ਕੀ ਅਸੀਂ ਅਪੀਲਾਂ ਕਰਕੇ, ਅਸੀਂ ਤਾਂ ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਅਸੀਂ ਥੋੜ੍ਹੇ ਜਿਹੇ ਸਮਾਜ ਹੀ ਗਲਤ ਹੋਇਆ ਪਿਆ, ਸਰਕਾਰਾਂ ਗਲਤ ਨਹੀਂ। ਇਹ ਇਹ ਖੇਡਾਂ ਖੇਡਦੇ ਤਾਂ ਵਾਲੇ ਤਾਂ ਹੁਣ ਭਗਵੰਤ ਮਾਨ ਨਹੀਂ ਕਾਂਗਰਸ ਆਜੂ, ਕਾਂਗਰਸ ਨਹੀਂ ਅਕਾਲੀ ਆਜੂ, ਨਹੀਂ ਦਲੀ ਮਿਲੀ ਆਜੂ। ਅਸੀਂ ਪਿੰਡਾਂ 'ਚ ਲੜ ਲੜ ਮਰੀ ਜਾਵਾਂਗੇ, ਭਰਾ ਨਾ ਭਰਾ ਬੋਲਣੋਂ ਹਟ ਜੂ, ਸਕੇ ਨਾ ਸਕਾ ਬੋਲਣੋਂ ਹਟ ਜੂ, ਕੋਈ ਅਕਾਲੀ ਆ ਕੋਈ ਕਾਂਗਰਸੀ ਆ। ਇੱਥੇ ਵੰਡ ਕੇ ਛੱਡਤਾ ਸਾਨੂੰ ਅਤੇ ਥੱਲੇ ਦੀ ਦੇਤਾ ਨਸ਼ਾ, ਨਸ਼ਾ ਨਵੀਂ ਜਵਾਕ ਲੱਗਦੇ ਆ। ਅੱਜ ਦੀ ਤੈਨੂੰ ਮੈਂ ਸਥਿਤੀ ਦੱਸ ਦਿੰਦਾ, ਸਾਡੇ ਪਿੰਡ 'ਚ ਜੇ ਤੁਸੀਂ ਗੇੜਾ ਦਿਓਗੇ ਨਾ ਤੇ ਮੁੰਡਿਆਂ ਦੇ ਨੂਰ ਦੱਸ ਦੇਣਗੇ ਤੁਹਾਨੂੰ ਵੀ ਆਹ ਕਿਹੇ ਜਿਹੇ ਨੂਰ, ਉਹਨਾਂ ਦੇ ਮੱਥੇ ਦੀ ਲਾਲੀ, ਜਿਹੜੀ ਸਾਡੀ ਲਾਲੀ ਨੇ ਕਬੱਡੀ ਖੇਡਣਾ ਸੀ ਨਾ, ਤੇ ਉਹ ਟੀਕਿਆਂ ਨਾਲ ਖੇਡੀ ਜਾਂਦੀ ਹੈ। ਕੀ ਇਹੋ ਜਿਹੀਆਂ ਸਰਕਾਰਾਂ ਨੂੰ ਕਰ ਗਏ ਯਾਰ ਅਸੀਂ? ਕਿੱਧਰ ਗਏ ਸਾਡੇ ਹਰੀ ਸਿੰਘ ਨਲੂਏ ਵਰਗੇ? ਅਸੀਂ ਉਹਨਾਂ ਦੇ ਵਾਰਸ ਬੈਠੇ ਹਾਂ, ਦਰਦ ਹੈ ਲੈ ਕੇ ਬਹਿ ਜਾਂਦੇ ਹਾਂ ਫਿਰ।
ਸੋਚਿਆ ਸੀ ਕਦੇ ਆਹ ਹਾਲਾਤ ਹੋਣਗੇ ਪੰਜਾਬ ਦੇ, ਤੁਸੀਂ ਕਿ ਮੋੜਾਂ ਤੇ ਟੀਕੇ ਲਾਈ ਜਾਂਦੇ ਆ, ਸ਼ਰੇਆਮ ਬੈਠੇ ਆ?
ਨਹੀਂ, ਇਹ ਸੋਚਿਆ ਤਾਂ ਹੈ ਨਹੀਂ ਸੀਗਾ ਅਸੀਂ ਤਾਂ, ਕੀ ਸਾਡੇ ਬਜ਼ੁਰਗਾਂ ਨੇ ਵੀ ਨਹੀਂ ਸੋਚਿਆ ਹੋਣਾ ਵੀ ਆਹ ਇਹੋ ਜਿਹਾ ਸਾਨੂੰ ਮੂਹਰੇ ਪੰਜਾਬ ਮਿਲੂਗਾ। ਪਰ ਅਸੀਂ ਸੋਚਦੇ ਹਾਂ ਵੀ ਐਦੂ ਗੰਦਾ ਪੰਜਾਬ ਨਾ ਆ ਜੇ ਸਾਡੇ, ਵੀ ਜਿਹੜਾ ਗਾਂਹ ਵਾਲਾ ਪੰਜਾਬ ਆਊਗਾ ਉਹ ਐਦੂ ਵੀ ਗੰਦਾ ਨਾ ਆ ਜੇ। ਸਾਡੇ ਘਰੇ ਤਾਂ ਛੱਡੋ, ਸਾਡੇ ਜੰਮਣ ਵਾਲੇ ਜਵਾਕਾਂ ਤੱਕ ਨਸ਼ਾ ਜਾ ਭੇਜਤਾ ਇਹਨਾਂ ਨੇ, ਜਿਹੜੇ ਜਿਹੜਿਆਂ ਨੇ ਹਜੇ ਜਨਮ ਲੈਣਾ ਉੱਥੋਂ ਤੱਕ ਨਸ਼ਾ ਭੇਜਤਾ।
ਜਦੋਂ ਬਾਜ਼ਾਰਾਂ 'ਚ ਦੇਣੇ ਆ, ਕੁੜੀ ਜਾਂਦੀ ਆ, ਕੁੜੀ ਨਸ਼ੇ ਨਾਲ ਡਿੱਗੀ ਪਈ ਹੁੰਦੀ ਆ, ਦੇਖਦੇ ਆ ਨੈੱਟ 'ਤੇ, ਹੋ ਸਕਦਾ ਉਹ ਪ੍ਰੈਗਨੈਂਟ ਹੋਵੇ। ਦੱਸੋ ਫਿਰ ਨਸ਼ਾ ਕਿੱਥੇ ਗਿਆ? ਇਹ ਭਗਵੰਤ ਮਾਨ ਸਿਆਂ, ਤੂੰ ਇਹ ਕਹਿ ਕੇ ਆਇਆ ਸੀਗਾ ਚਾਰ ਦਿਨਾਂ ਦਾ, ਤੈਨੂੰ ਚਾਰ ਸਾਲ ਦੇ ਤੇ ਉਹ ਪੰਜਾਬ ਦੇ ਗੌਰਮੈਂਟ ਲੋਕਾਂ ਨੇ ਤੈਨੂੰ। ਤੇ ਮਰ ਜਾ ਗੈਰਤ ਨਾ, ਜੇ ਤੇਰੇ ਜਵਾਕ ਜੱਲੇ ਹੈਗੇ ਆ ਤਾਂ ਉਹਨਾਂ ਕੰਨੀ ਦੇਖ ਕੇ ਮਾੜਾ ਮੋਟਾ ਕਰਦੇ ਜੇ ਕਰ ਸਕਦਾ, ਨਹੀਂ ਮਰ ਜਾ ਪਰੇ ਨਾ ਚੱਪਣੀ 'ਚ ਨੱਕ ਡੁਬੋ ਕੇ। ਪਿਛਲੀਆਂ ਸਰਕਾਰਾਂ ਮਰ ਗਈਆਂ, ਲੋਕਾਂ ਨੇ ਨਹੀਂ ਚੰਗਾ ਮੰਨਿਆ ਤੇ ਮੰਨਦੇ ਤੈਨੂੰ ਵੀ ਨਹੀਂ। ਕੋਈ ਤੂੰ ਪਰਮਾਤਮਾ ਨਹੀਂ ਬਣ ਗਿਆ ਜੇ ਤੂੰ ਐ ਮੁੱਖ ਮੰਤਰੀ ਬਣ ਗਿਆ। ਮੈਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ, ਮੈਂ ਅੱਜ ਦੀ ਮੈਂ ਜਦੋਂ ਬੈਠਾ ਮੈਂ ਕਿਸੇ ਵੀ ਪਾਰਟੀ ਦੇ ਬਿਲੋਂਗ ਨਹੀਂ ਕਰਦਾ, ਸਿਰਫ ਇਨਸਾਨੀਅਤ ਨੂੰ ਬਿਲੋਂਗ ਕਰਦਾ ਮੈਂ। ਇਨਸਾਨੀਅਤ ਦੇ ਤੌਰ 'ਤੇ ਤੂੰ ਵੇਖ ਲੈ, ਜੇ ਕੋਈ ਤੇਰੇ 'ਚ ਗੈਰਤ ਹੈਗੀ ਹੈ ਤਾਂ ਇਹਨੂੰ ਮਾੜਾ ਮੋਟਾ ਰੋਕ ਲੈ। ਜੇ ਮਾੜਾ ਮੋਟਾ ਚੰਗਾ ਕਹਾਉਣਾ, ਜੇ ਜੇ ਐਂ ਕਹਿ ਚਾਹੁੰਦਾ ਵੀ ਰਣਜੀਤ ਸਿੰਘ ਸੀਗਾ, ਨਲੂਆ ਸੀਗਾ, ਤਾਂ ਉਹਦਾ ਕੋਈ ਵਾਰਸ ਸੀਗਾ ਜਿਹੜਾ ਪੰਜਾਬ 'ਚ ਨਸ਼ੇ ਨੂੰ ਰੋਕ ਗਿਆ, ਉਹਦਾ ਵਾਰਸ ਬਣ ਜਾ, ਸੈਂਟਰ ਦਾ ਵਾਰਸ ਨਾ ਬਣ। ਅਸੀਂ ਤਾਂ ਆਹੀ ਕਹਿ ਸਕਦੇ ਹਾਂ, ਹੋਰ ਅਸੀਂ ਕੀ ਕਹਿ ਸਕਦੇ ਹਾਂ? ਸੱਥਰ 'ਤੇ ਬੈਠੇ ਹਾਂ, ਕੀ ਅਸੀਂ ਗੱਲਾਂ ਕਰੀਏ? ਰਾਜਨੀਤਿਕ ਗੱਲਾਂ ਕਰੀਏ? ਸਾਨੂੰ ਰਾਜਨੀਤਿਕ ਗੱਲਾਂ ਉੜਨਗੀਆਂ ਕਰੀਏ ਅਸੀਂ, ਸਾਨੂੰ ਚੰਗੀਆਂ ਲੱਗਣਗੀਆਂ? ਨਹੀਂ ਲੱਗਦੀਆਂ। ਜਦੋਂ ਕਿਸੇ ਦਾ ਮ ਪੁੱਤ ਮਰਦਾ ਨਾ, ਇੱਥੇ ਅਸੀਂ ਬੰਦੇ ਬੈਠੇ ਹਾਂ, ਬੰਦੇ ਨੂੰ ਦਿਲਾਸਾ ਬੰਦਾ ਦੇਈ ਜਾਂਦਾ, ਪੁੱਛ ਕੇ ਦੇਖੋ ਉਹਦੀ ਮਾਂ ਨੂੰ, ਪੁੱਛ ਕੇ ਦੇਖ ਜਿਹੜੀ ਨੂੰ ਰੋਟੀ ਦਿੰਦੇ ਆ ਖਾਂਦੀ ਨਹੀਂ, ਦਿੰਦੇ ਆ ਖਾਂਦੀ ਨਹੀਂ। ਇੱਕ ਘਰੇ ਨਹੀਂ, ਕੱਲ੍ਹ ਜਦੋਂ ਡੇਲੀ ਦੇਣੇ ਆ ਸੱਤ ਜਾਂ ਅੱਠ ਘਰੇ ਰੋਟੀ ਨਹੀਂ ਖਾਂਦੀਆਂ ਮਾਵਾਂ, ਅਤੇ ਇਕੱਲੇ ਇਕੱਲੇ ਜਵਾਕ ਆ, ਤੇ ਕੀ ਕਰਨਗੇ ਲੋਕ? ਕੀ ਕਰਨਗੇ ਲੋਕ? ਇਹੀ ਕਰਨਗੇ, ਸਰਕਾਰ ਬਦਲਣਗੇ। ਅਤੇ ਮੈਨੂੰ ਐਂ ਨਹੀਂ ਲੱਗਦਾ ਵੀ ਜਿਹੜੀਆਂ ਪਿਛਲੀਆਂ ਜਿਹੜੇ ਚੰਦ ਚਾੜ੍ਹ ਕੇ ਗਈਆਂ, ਇਹ ਜੇ ਹੁਣ ਅਸੀਂ ਤਾਂ ਇਹਨੂੰ ਦੋਸ਼ ਨਹੀਂ ਦਿੰਦੇ, ਇਹ ਪਿੱਛੇ ਜੇ ਵੀਹ ਸਾਲ ਦਾ ਤੀਹ ਸਾਲ ਦਾ ਚੱਲਿਆ ਆਉਂਦਾ, ਪਰ ਬ੍ਰੇਕ ਲਾਉਣਾ ਤੇਰਾ ਕੰਮ ਸੀਗਾ, ਉਹ ਤੇਥੋਂ ਲੱਗਿਆ ਨਹੀਂ। ਇਸ ਗੱਲ ਦੀ ਭਾਵੇਂ ਤੂੰ ਕਿੰਨੀ ਇਹਦੇ ਉੱਤੇ ਚਾਦਰ ਪਾ ਲਾ, ਭਾਵੇਂ ਇਹ 'ਤੇ ਕੁਛ ਕਰ ਲਾ ਨਾ ਕਰ ਲਾ, ਪਰ ਤੇਥੋਂ ਇਹਦੇ ਨਸ਼ੇ ਦੇ ਵਿਰੁੱਧ ਤੇਥੋਂ ਇੱਕ ਇੱਕ ਪਰਸੈਂਟ ਵੀ ਕੰਮ ਨਹੀਂ ਹੋਇਆ, ਇੱਕ ਪਰਸੈਂਟ ਵੀ। ਹੋਮ ਡਿਲੀਵਰੀ ਆ ਸੱਥਰ 'ਤੇ ਬੈਠਾ ਮੰਗਾ ਦਿੰਦੇ ਹਾਂ ਅਸੀਂ
ਤੁਹਾਡੇ ਪਿੰਡ ਦੇ ਵਿੱਚ
ਇੱਥੇ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਸਾਡੇ ਤਾਇਆ ਜੀ ਦੀ ਮੌਤ ਹੋਈ ਅਤੇ ਬੰਦਾ ਸਾਈਕਲ 'ਤੇ ਦੇ ਕੇ ਗਿਆ ਉੱਥੇ ਵਿੱਚ ਸਾਡੇ ਜਿਹੜੇ ਜਵਾਕ ਬੈਠੇ ਸੀ ਉਹਨਾਂ ਨੂੰ ਮੈਂ ਅੱਖੀਂ ਦੇਖਿਆ ਹੋਇਆ ਵੀ ਉਹ ਡਿਲੀਵਰੀ ਦੇ ਗਿਆ ਜੀ।
ਸੱਥਰ ਦਾ ਚਿੱਟਾ ਫੜਾ ਗਿਆ।
ਬਸ ਬਾਹਰ ਕੇ ਸੱਦਿਆ, ਫੜਾ ਕੇ ਤੁਰ ਗਿਆ। ਅਤੇ ਵੀਹ ਮਿੰਟਾਂ ਬਾਅਦ ਉਹ ਜਵਾਕ ਦੀਆਂ ਜਿਹੜੀ ਉਦੋਂ ਪਹਿਲਾਂ ਵਾਲਾ ਨੂਰ ਸੀ ਅਤੇ ਦਸ ਮਿੰਟਾਂ ਬਾਅਦ ਉਹਦੀਆਂ ਗੱਲਾਂ ਹੀ ਹੋਰ ਸੀਗੀਆਂ, ਉਹਦਾ ਨੂਰ ਹੀ ਹੋਰ ਸੀ। ਕੀ ਪਤਾ ਲੱਗਦਾ ਹੁਣ ਕਰਕੇ ਕੀ ਫਰਕ ਕੀ। ਮੈਂ ਮੈਂ ਇਕੱਲਾ ਜਵਾਕ ਆ, ਮੇਰਾ ਬਾਹਰ ਗਿਆ ਹੋਇਆ, ਮੈਂ ਟੈਨਸ਼ਨ ਫਰੀ ਹਾਂ, ਪਰ ਨਹੀਂ ਮੈਂ ਟੈਨਸ਼ਨ ਫਰੀ ਨਹੀਂ, ਮੇਰਾ ਭਾਈਚਾਰਾ ਮਰੀ ਜਾਂਦਾ, ਮੈਂ ਵੀ ਜਿਉਂ ਕੇ ਕੀ ਕਰੂੰਗਾ? ਜੇ ਮੇਰਾ ਭਾਈਚਾਰਾ ਮਰਦਾ, ਮੈਂ ਜਿਉਂ ਕੇ ਨਹੀਂ ਕੁਛ ਕਰਦਾ। ਭਗਵੰਤ ਮਾਨ ਸਿਆਂ, ਤੇਰੀ ਪਬਲਿਕ ਮਰਦੀ ਹੈ, ਤੂੰ ਜਿਉਂ ਕੇ ਕਿਹਨੂੰ ਦਿਖਾਏਂਗਾ?
ਥੋੜ੍ਹਾ ਜਿਹਾ ਆਪਦੇ ਲੈਵਲ ਨੂੰ ਮੰਨ ਕੇ ਨਾ, ਜਿੰਨੀ ਤੇਰੀ ਪਾਵਰ ਹੈ ਉਹਨੂੰ ਵਰਤ ਕੇ ਤੇ ਪੰਜਾਬ ਨੂੰ ਨਸ਼ਾ ਮੁਕਤ ਕਰ, ਜੇ ਕੋਈ ਚੰਗਾ ਕਹਾਉਣਾ ਤਾਂ। ਤੇ ਨਹੀਂ ਮਾੜਾ ਤਾਂ ਅਸੀਂ ਪਿੱਛੇ ਵੀ ਕਹਿੰਦੇ ਤੁਰੇ ਆਏ ਹਾਂ, ਉਹ ਹੋਣ ਲੱਗ ਜਾਂਗੇ, ਹੋਰ ਗਾਂਹ ਵਾਲਿਆਂ ਨੂੰ ਕਹਿਣ ਲੱਗ ਜਾਂਗੇ, ਪਰ ਇੱਥੇ ਬ੍ਰੇਕ ਲਾ ਜਾ ਜਾਂਦਾ ਜਾਂਦਾ, ਤੇਰੇ ਕੋਲੇ ਟਾਈਮ ਹੈਗਾ।
ਇੱਕ ਨਾ ਬਾਈ ਜੀ ਭਗਵੰਤ ਮਾਨ ਗੱਲਾਂ ਦਾ ਕੜਾਹ ਖਵਾਉਂਦਾ ਹੁੰਦਾ ਲੋਕਾਂ ਨੂੰ। ਉਹ ਸੀਗਾ ਵੀ ਇਹਨੇ ਬਿਆਨ ਦਿੱਤਾ ਸੀ ਪਹਿਲਾਂ ਵੀ ਜਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਉੱਥੋਂ ਦਾ ਐਸ ਐਚ ਓ ਜ਼ਿੰਮੇਵਾਰ ਹੋਊਗਾ, ਉਹ 'ਤੇ ਕਾਰਵਾਈ ਕਰਾਂਗੇ। ਅੱਜ ਤੱਕ ਕਿੰਨੇ ਇਹਨਾਂ ਨੇ ਐਸ ਐਚ ਓ ਫੜੇ, ਕਿੰਨੇ 'ਤੇ ਕਾਰਵਾਈ ਹੋਈ? ਉਹ ਸਿਰਫ ਇੱਕ ਗੱਲਾਂ ਤੱਕ ਸੀਮਿਤ ਹੈ। ਇਹ ਤੋਂ ਜਿੰਨਾ ਮਰਜ਼ੀ ਕਹਾਣੀਆਂ ਚੁਟਕਲੇ ਸੁਣ ਲਓ, ਇਹਦੇ ਕੋਲ ਹੋਰ ਕੱਖ ਨਹੀਂ। ਇੱਥੇ ਸਾਡੇ ਪਿੰਡ ਆਇਆ ਸੀਗਾ ਉਹ ਜਗਸੀਰ ਮਾਸਟਰ, ਗੁੱਡੂ ਮਾਸਟਰ ਕਹਿੰਦੇ ਜਿਹਨੂੰ, ਅਤੇ ਅਸੀਂ ਗਏ, ਅਸੀਂ ਆਖਿਆ ਵੀ ਚਲੋ ਇਹਨਾਂ ਨੂੰ ਆਪਦਾ ਪ੍ਰੋਗਰਾਮ ਕਰਨ ਦਿਓ, ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਸੀਗਾ। ਉਹ ਸਾਡੇ ਬੈਠੇ ਚਾਚਾ ਜੀ, ਉਹ ਵੀ ਗਏ ਸੀ ਨਾਲ, ਯੂਨੀਅਨ ਦੇ ਪ੍ਰਧਾਨ ਸਾਹਿਬ। ਅਤੇ ਸਾਨੂੰ ਉੱਥੇ ਅਸੀਂ ਆਖਿਆ ਵੀ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾ। ਸਾਨੂੰ ਕਹਿੰਦਾ ਮੈਂ ਤੁਹਾਡੇ ਸਵਾਲਾਂ ਦੇ ਕਾਹਦੇ ਜਵਾਬ ਦੇਵਾਂ, ਮੈਂ ਤਾਂ ਕਹਿੰਦਾ ਸਮਾਂ ਤੁਹਾਡੇ ਨਾਲ ਵੇਖੂੰਗਾ।
ਅੱਛਾ,
ਇਹ ਐਮ ਐਲ ਏ ਸਾਨੂੰ ਇੱਥੋਂ ਤੱਕ ਧਮਕੀਆਂ ਦਿੰਦਾ। ਇਹਦੇ ਉੱਤੇ ਦੋਸ਼ ਲੱਗੇ ਸੀ। ਇੱਕ ਵਾਰ ਲੱਖੇ ਸਿਧਾਣੇ ਨੇ ਗੱਲ ਕਹੀ ਸੀ, ਬਲਕਾਰ ਸਿੱਧੂ 'ਤੇ ਇਹ ਹਫ਼ਤਾ ਲੈਂਦੇ ਆ, ਹਰੇਕ ਥਾਣੇ 'ਚੋਂ ਲੈਂਦੇ ਆ, ਤਹਿਸੀਲਾਂ 'ਚੋਂ ਲੈਂਦੇ ਆ। ਜਗਸੀਰ ਮਾਸਟਰ ਉਹਨੇ ਨਾਂ ਲਿਆ ਸੀ ਸਰੇਆਮ। ਉਦੋਂ ਬਾਅਦ ਇਹ ਕਹਿੰਦੇ ਸਾਥੋਂ ਜ਼ਿਆਦਾ ਮਾਫੀ ਮੰਗ, ਨਹੀਂ ਅਸੀਂ ਮਾਨਹਾਨੀ ਦਾ ਕੇਸ ਕਰਾਂਗੇ। ਫਿਰ ਅੱਜ ਤੱਕ ਇਹਨਾਂ ਨੇ ਉਹਨਾਂ ਉੱਤੇ ਕੇਸ ਕੀਤਾ ਕਿਉਂ ਨਹੀਂ? ਜੇ ਇਹ ਝੂਠੇ ਸੀ ਤਾਂਹੀਓ ਅਗਲੇ ਨੇ ਕਿਹਾ। ਇੱਥੇ ਕਿਤੇ ਮਰਜ਼ੀ ਵਗ ਜਾਓ, ਕਿਸੇ ਦਫ਼ਤਰ 'ਚ ਵਗ ਜਾਓ, ਹਰੇਕ ਥਾਂ ਰਿਸ਼ਵਤ ਹੈ। ਜਿੱਥੇ ਸੌ ਲੱਗਦਾ ਸੀ ਉੱਥੇ ਹੁਣ ਪੰਜ ਸੌ ਲੱਗਦਾ। ਅਤੇ ਨਸ਼ਾ ਦਾ ਜਿੱਥੇ ਮਰਜ਼ੀ ਲੈ ਲਓ। ਇਹ ਸਿਗਨੇਚਰ ਹਰ ਸਾਡੇ ਪਿੰਡ 'ਚ ਮੈਨੂੰ ਪਤਾ ਵੀ ਹੁਣ ਛਾਪਾ ਮਰਵਾ ਦਿਓ, ਜਿਹੜੇ ਛੋਟੇ ਮੋਟੇ ਡਾਕਟਰ ਬੈਠੇ ਆ, ਮੈਡੀਕਲ ਵਾਲੇ ਆ, ਕਰਿਆਨੇ ਵਾਲਿਆਂ ਦੁਕਾਨਾਂ 'ਤੇ ਹੀ ਪਿਆ ਹੋਊਗਾ।
ਕੈਪਸੂਲ ਹੈ ਜੀ।
ਹਾਂ, ਕੈਪਸੂਲ, ਸਿਗਨੇਚਰ ਸਾਰਾ ਕੁਛ ਇਹਨਾਂ ਨੇ ਬੰਦ ਤਾਂ ਕੀ ਕਰਨਾ ਭਰਾ, ਇਹ ਤਾਂ ਸਮਾਂ ਦੀ ਉਦੋਂ ਐ ਟੋਫੀਆਂ ਵਾਂਗੂ ਵਿਕਣ ਲਾ ਤਾ ਇਹਨਾਂ ਨੇ। ਅਤੇ ਮੈਂ ਸਵਾਲ ਇਹੀ ਪੁੱਛਦਾ ਭਗਵੰਤ ਮਾਨ ਨੂੰ ਵੀ ਉਹ ਐਸ ਐਚ ਓ ਦੱਸ ਸਾਨੂੰ ਕਿਹੜੇ 'ਤੇ ਮੈਂ ਕਾਰਵਾਈ ਕੀਤੀ ਹੈ ਤੂੰ, ਵੀ ਅੱਜ ਤੱਕ ਇੱਕ ਵੀ ਐਸ ਐਚ ਓ 'ਤੇ ਕਾਰਵਾਈ ਕੀਤੀ ਹੋਵੇ। ਇਹਨੇ ਜਿਹੜਾ ਬਿਆਨ ਦਿੱਤਾ ਸੀ ਨਾ ਵੀ ਉੱਥੋਂ ਇਲਾਕੇ ਦਾ ਐਸ ਐਚ ਓ ਜ਼ਿੰਮੇਵਾਰ ਹੋਊਗਾ ਜੇ ਕੋਈ ਨੌਜਵਾਨ ਦੀ ਮੌਤ ਹੁੰਦੀ ਹੈ, ਹੁਣ ਇਹਦਾ ਪਰਚਾ ਬਣੂਗਾ ਐਸ ਐਚ ਓ 'ਤੇ?
ਇਸ ਤੋਂ ਪਹਿਲਾਂ ਵੀ ਆਸੇ-ਪਾਸੇ ਇਲਾਕੇ 'ਚ ਮੌਤਾਂ ਹੋਈਆਂ ਹੋਣਗੀਆਂ ਤੁਹਾਡੇ?
ਮੌਤ ਤਾਂ ਗੁਆਂਢ 'ਚ ਹੀ ਹੋਈ ਹੈ, ਨਾਲ ਘਰ ਹੈ,
ਹਰ ਰਾਏਪੁਰ ਹੋ ਕੇ ਹਟੀ।
ਥਾਂ ਥਾਂ ਹੀ ਹੋਈ ਜਾਂਦੀਆਂ ਮੌਤਾਂ।
ਉੱਥੇ ਕਹਿੰਦੇ ਕਿ ਮਤਲਬ ਦਸ ਬਾਰਾਂ ਮੌਤਾਂ ਹੋਈਆਂ ਕਹਿੰਦੇ,
ਅੱਜ ਤੋਂ ਜਿੱਦੇ ਸਾਡੇ ਬੱਚੇ ਦੀ ਮੌਤ ਹੋਈ ਹੈ, ਉਦੋਂ ਤੀਜੇ ਦਿਨ, ਦੂਜੇ ਦਿਨ ਹਰਰਾਏਪੁਰ ਹੋਈ ਹੈ। ਉਹ ਮੋਟਰਸਾਈਕਲ ਦੇ ਨਾਲ ਹੀ ਪਿਆ ਦਿਖਦਾ ਆਇਆ, ਮੋਬਾਇਲ 'ਤੇ ਆਇਆ, ਨੈੱਟ 'ਤੇ ਦੇਣੇ ਆ। ਇੱਕ ਹੁੰਦੀ ਹੈ ਮੌਤ ਏਰੀਏ 'ਚ ਡੇਲੀ ਇੱਕ। ਜੇ ਹੁਣ ਸਾਡਾ ਐਮ ਐਲ ਏ ਸਾਹਿਬ ਆ, ਜੇ ਇਹਦੇ ਕੋਲੇ ਹੋਰ ਕੋਈ ਕੰਮ ਨਹੀਂ ਨਾ, ਤੇ ਤੂੰ ਭੋਗ ਵੀ ਨਹੀਂ ਭੁਗਤ ਹੋਣੇ। ਜੇ ਐਮ ਐਲ ਏ ਸਾਰੇ ਕੰਮ ਛੱਡ ਦੇ ਨਾ, ਤੇ ਮੁੰਡੇ ਮਰਿਆਂ ਦੇ ਭੋਗਾਂ 'ਤੇ ਨਹੀਂ ਜਾਇਆ ਜਾਣਾ ਇਹ ਤੋਂ।
ਇੰਨੇ ਮਰ ਰਹੇ ਆ।
ਹਾਂ, ਏਰੀਆ ਦੇਖ ਲਓ ਵੀ ਕਿੱਡਾ, ਸਾਡੇ ਚੌਹੱਤਰ ਦੇ ਨੇੜੇ ਪਿੰਡ ਹੈ ਅਤੇ ਰੋਜ਼ ਦੇ ਦਸ ਮਰਦੇ ਅਤੇ ਦਸਾਂ ਦੇ ਭੋਗ 'ਤੇ ਪਹੁੰਚਿਆ ਨਹੀਂ ਜਾਣਾ, ਉਦੋਂ ਨੂੰ ਭੋਗ ਪੈ ਜਾਣਾ, ਬਾਰਾਂ ਵੱਜ ਜਾਣੇ ਆ ਉਦੋਂ।
ਤੇ ਪਰ ਸਰਕਾਰ ਦੂਜੇ ਪਾਸੇ ਕਹਿ ਰਹੀ ਹੈ ਕਿ ਅਸੀਂ ਖਤਮ ਕਰ ਰਹੇ ਹਾਂ। ਕਦੇ ਕੇਜਰੀਵਾਲ ਕਹਿੰਦੇ, ਕਦੇ ਕੋਈ ਮੰਤਰੀ ਬੋਲਦਾ ਕਿ ਇੰਨੇ ਪਿੰਡਾਂ 'ਚ ਬਿਲਕੁਲ ਖਤਮ ਹੋ ਗਿਆ। ਫਿਰ ਉਹ ਗੱਲਾਂ ਹੀ ਕਰ ਰਹੇ ਇਕੱਲੀਆਂ।
ਅਸੀਂ ਚੁਰਾਸੀ ਤੋਂ ਲੈ ਕੇ ਦੇਖਦੇ ਤੁਰੇ ਆਏ ਹਾਂ, ਸੈਂਟਰ ਨੇ ਸਾਨੂੰ ਕੀ ਦੇ ਦਿੱਤਾ, ਕੀ ਕੇਜਰੀਵਾਲ ਸੈਂਟਰ 'ਚੋਂ ਆ ਕੇ ਸਾਨੂੰ ਕੀ ਦੇ ਦੂਗਾ? ਕੀ ਹੈ ਉਹਦੇ ਕੋਲੇ? ਕੀ ਚੀਜ਼ ਹੈ ਕੇਜਰੀਵਾਲ? ਕੀ ਚੀਜ਼ ਕੀ ਹੈ? ਕੋਈ ਅਹੁਦਾ ਉਹਦੇ ਕੋਲੇ? ਕੋਈ ਮੰਤਰੀ ਹੈ, ਕੋਈ ਐਮ ਐਲ ਏ ਹੈ, ਕੋਈ ਸੰਸਦ ਮੈਂਬਰ ਹੈ, ਕੀ ਹੈ ਉਹ? ਇੱਕ ਕੇਜਰੀਵਾਲ ਹੀ ਹੈ, ਉਹ ਆਪਦੀ ਦਿੱਲੀ ਹੋਊਗਾ ਜਾਂ ਦਿੱਲੀ ਸਾਂਭ ਲਏ, ਸਾਡਾ ਪੰਜਾਬ ਦਾ ਸਾਨੂੰ ਸਮਾਵੇ। ਉਹ ਆਪਦੀ ਦਿੱਲੀ ਸਾਂਭੇ, ਉਹਦੀ ਦਿੱਲੀ ਦਾ ਵੀ ਇਦੋਂ ਬੁਰਾ ਹਾਲ ਹੋਊਗਾ ਸਾਡੇ ਪੰਜਾਬ ਨਾਲੋਂ। ਸਾਡੇ ਪੰਜਾਬ ਦੇ ਲੀਡਰਾਂ ਨੂੰ ਬੇਨਤੀ ਹੈ ਵੀ ਕੇਜਰੀਵਾਲ ਦਾ ਖਹਿੜਾ ਛੱਡੋ, ਪੰਜਾਬ ਨੂੰ ਸਾਂਭੋ। ਇਹ ਸੈਂਟਰ ਨੇ ਨਾ ਅੱਜ ਤੱਕ ਆਪਾਂ ਨੂੰ ਕਿਸੇ ਨੇ ਕੁਛ ਦਿੱਤਾ ਨਾ ਦੇਵੇ। ਉਹੀ ਸੈਂਟਰ 'ਚੋਂ ਕੇਜਰੀਵਾਲ ਆਇਆ, ਉੱਥੋਂ ਹੀ ਮੋਦੀ ਆਇਆ, ਉੱਥੋਂ ਹੀ ਮਨਮੋਹਨ ਸਿੰਘ ਆਇਆ, ਉੱਥੇ ਹੀ ਇੰਦਰਾ ਗਾਂਧੀ ਆਈ ਹੈ। ਇਹਨਾਂ ਨੇ ਕਿਸੇ ਨੇ ਕੁਛ ਨਹੀਂ ਦਿੱਤਾ ਅਤੇ ਨਾ ਦੇਵੇ ਸਾਨੂੰ ਕੇਜਰੀਵਾਲ। ਜੇ ਪੰਜਾਬ ਨੂੰ ਸਾਂਭਣਾ ਤਾਂ ਇੱਕੋ ਕਲਕੱਤੇ ਦੀ ਤਰ੍ਹਾਂ ਜਿਹੜਾ ਬੰਗਲਾ ਪੱਛਮੀ ਬੰਗਾਲ ਆ ਜਿਹੜਾ, ਉਹਦੀ ਤਰ੍ਹਾਂ ਪੰਜਾਬ ਇਹਨੂੰ ਮਾੜਾ ਮੋਟਾ ਬਣਾ ਲਓ, ਪੜ੍ਹਾ ਲਿਖਾ ਲਓ। ਜਿਹੜੀ ਪੜ੍ਹਾਈ ਲਿਖਾਈ ਹੈ, ਜੇ ਤੁਸੀਂ ਦੇਖੋਗੇ ਤਾਂ ਕਿਹੜੀ ਸਟੇਟ ਦੀ ਜ਼ਿਆਦਾ ਆਉਂਦੀ ਹੈ, ਕਿਉਂ ਆਉਂਦੀ ਹੈ? ਉਹਨੇ ਸੈਂਟਰ ਦਾ ਖਹਿੜਾ ਛੱਡਿਆ ਹੋਇਆ। ਤੁਸੀਂ ਸੈਂਟਰ ਦਾ ਖਹਿੜਾ ਛੱਡੋ, ਪੰਜਾਬ ਦੇ ਮੁੰਡਿਆਂ ਨੂੰ ਚੰਗੇ ਪੜ੍ਹਾਈਆਂ ਦੇ ਸਿਖਲਾਈ ਸੈਂਟਰ ਖੋਲ੍ਹੋ, ਕੁਝ ਹੋਰ ਖੋਲ੍ਹੋ, ਨਾ ਖੋਲ੍ਹੋ ਨਸ਼ਾ ਵਿਰੁੱਧ ਜਿਹੜਾ ਤੁਸੀਂ ਕਹਿੰਦੇ ਹੋ, ਨੌਜਵਾਨ ਵਿਰੁੱਧ ਨਾ ਹੋ। ਚੰਗੇ ਸਲਾ ਜੇ ਮੁੰਡੇ ਅਨਪੜ੍ਹ ਆ ਨਾ, ਉੱਥੇ ਹੋਰ ਬਥੇਰਾ ਕੰਮ ਸਿੱਖਣ ਨੂੰ ਹੈਗਾ। ਖੇਤੀਬਾੜੀ ਦੇ ਸੰਦਾਂ ਦੇ ਸੈਂਟਰ ਖੋਲ੍ਹ ਦਿਓ ਜਿਹੜੇ ਸੀਗੇ, ਜਿਹੜੇ ਸਾਨੂੰ ਅਸੀਂ ਖੁਦ ਜਾਂਦੇ ਰਹੇ ਹਾਂ। ਮੈਂ ਖੁਦ ਜਾਂਦਾ ਰਿਹਾ, ਹੈਦਰਾਬਾਦ ਤੱਕ ਜਾਂਦਾ ਰਿਹਾ, ਸਾਨੂੰ ਯੂਨੀਵਰਸਿਟੀ ਵਾਲੇ ਲੈ ਕੇ ਜਾਂਦੇ ਰਹੇ ਹੈ। ਪੰਜਾਬ ਯੂਨੀਵਰਸਿਟੀ ਜਿਹੜੀ ਆਪਣੀ ਖੋਜ ਕੇਂਦਰ ਬਠਿੰਡਾ ਲੈ ਕੇ ਜਾਂਦਾ ਰਿਹਾ। ਅੱਜ ਉਹ ਕਿੱਧਰ ਗਏ ਖੋਜ ਕੇਂਦਰ? ਅੱਜ ਕਿੱਧਰ ਗਏ ਸਾਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਸੀਗੀਆਂ? ਸਹੂਲਤਾਂ ਕੌਣ ਖਾਂਦਾ ਉਹਨਾਂ ਨੂੰ? ਪੰਜਾਬ ਦੀ ਪਬਲਿਕ ਨਹੀਂ ਖਾਂਦੀ, ਇਹ ਲੀਡਰ ਖਾਂਦੇ ਆ। ਜਿਹੜੀਆਂ ਸਾਨੂੰ ਸਪਰੇਹਾਂ ਆਉਂਦੀਆਂ ਸੀ, ਰੇਹਾਂ ਆਉਂਦੀਆਂ ਸੀ, ਸਾਡੇ ਖੇਤੀਬਾੜੀ ਵਾਲੇ ਆਉਂਦੇ ਸੀ ਮੁੰਡੇ ਦਸ ਉੱਥੇ ਜੇ ਜਾਂਦੇ ਸੀ ਤਾਂ ਪੰਜ ਉਹਦੇ ਚੋਂ ਖੇਤੀ 'ਚ ਲੱਗਦੇ ਸੀ, ਅਤੇ ਅੱਜ ਉਹ ਕੋਈ ਆਉਂਦਾ ਨਹੀਂ। ਅੱਜ ਦਸਾਂ ਦੇ ਦਸ ਹੀ ਨਹੀਂ ਖੇਤੀ ਕਰ ਰਹੇ ਉਹ, ਅਤੇ ਅੱਗੇ ਦਸਾਂ 'ਚੋਂ ਪੰਜ ਖੇਤੀ ਕਰਦੇ ਹੁੰਦੇ ਸੀ ਉਹਨਾਂ ਦੀਆਂ ਗੱਲਾਂ ਸੁਣ ਕੇ। ਉਹ ਕਿੱਧਰ ਗਏ ਉਹ? ਇਹਨਾਂ ਨੂੰ ਮੋੜ ਕੇ ਲਿਆਓਗੇ ਤਾਂ ਪੰਜਾਬ ਬਚੂਗਾ, ਨਹੀਂ ਬਚਦਾ ਨਹੀਂ। ਗੱਲਾਂ ਜਿੰਨੀਆਂ ਮਰਜ਼ੀ ਕਰ ਲੈਣ ਇਹ।